ਜਥੇਦਾਰ ਅਕਾਲ ਤਖਤ ਨੇ ਕਿਹਾ ਵੀ ਚੁੱਲ੍ਹੇ ਸਮੇਟੋ। ਗੱਲ ਚੁੱਲ੍ਹਿਆਂ ਦੀ ਨਹੀਂ, ਜਿਹੜੇ ਚੁੱਲ੍ਹੇ ਤੇ ਪੰਥ ਦੀਆਂ ਰੋਟੀਆਂ ਪੱਕਣਗੀਆਂ, ਪੰਥ ਨੂੰ ਤਾਂ ਉਹ ਚੁੱਲ੍ਹਾ ਪ੍ਰਵਾਨ ਹੈ।
ਜਥੇਦਾਰ ਗੜਗੱਜ ਕਹਿੰਦੇ ਨੇ, ਕਹਿੰਦੇ 2 ਦਸੰਬਰ ਵਾਲਾ ਫੈਸਲਾ ਇਨ ਬਿਨ ਲਾਗੂ ਰਹੂਗਾ, ਪਰ ਜਿਹੜੇ ਲੋਕ akal takht sahib ਦਾ ਨਾਮ ਵਰਤ ਕੇ ਸਿਆਸਤ ਕਰ ਰਹੇ ਆ, ਉਹ akal takht sahib ਦਾ ਨਾਮ ਵਰਤਣਾ ਛੱਡ ਦੇਣ।
ਰਾਤ ਦੇ ਹਨੇਰੇ ਵਿੱਚ ਉਹਨਾਂ ਨੇ ਦਸਤਾਰਬੰਦੀ ਲਈ ਹੈ, ਇਸ ਕਰਕੇ ਪੰਥ ਦੀ ਪ੍ਰਵਾਨਗੀ ਜਥੇਦਾਰ ਨੂੰ ਨਹੀਂ ਹੈ। 2 ਦਸੰਬਰ ਦਾ ਹੁਕਮਨਾਮਾ ਸਪਸ਼ਟ ਹੈ ਕਿ 5 ਮੈਂਬਰੀ ਕਮੇਟੀ ਭਰਤੀ ਕਰੇਗੀ।
ਸਿਰਫ ਨਿਗਰਾਨੀ ਦਾ ਲਿਖਿਆ ਗਿਆ ਹੁਕਮਨਾਮਾ ਸਾਹਿਬ ਦੇ ਅੰਦਰ। 5 ਮੈਂਬਰੀ ਕਮੇਟੀ ਨੇ ਨਿਗਰਾਨੀ ਕਰਨੀ ਸੀ, ਭਰਤੀ ਨਹੀਂ ਕਰਨੀ ਸੀ।
ਮੈਂ ਕਹਿੰਦਾ ਜੀ ਹਾਂ, ਭਰਤੀ 5 ਮੈਂਬਰੀ ਕਮੇਟੀ ਨੇ ਤਾਂ ਨਿਗਰਾਨੀ ਉਹ ਕੀਤੀ ਹੈ, ਭਰਤੀ ਤਾਂ ਕੀਤੀ ਨਹੀਂ।
ਪਰਚੀਆਂ ਕਿਉਂ ਛਪਵਾਈਆਂ ਤੁਸੀਂ? ਤੁਸੀਂ ਕਹਿੰਦੇ 18 ਲੱਖ ਭਰਤੀ ਸਾਡੀ ਹੋਈ ਆ, ਇੱਕ ਨੰਬਰ 'ਚ ਹੋਈ ਆ। ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਪ੍ਰਧਾਨ ਚੁਣਿਆ, ਉਹ ਕਹਿੰਦੇ ਸਾਡੀ ਭਰਤੀ ਹੋਈ ਆ, ਇੱਕ ਨੰਬਰ 'ਚ ਹੋਈ ਆ।
ਅਸੀਂ ਤਾਂ 6 ਮਹੀਨਿਆਂ ਵਿੱਚ ਭਰਤੀ ਕੀਤੀ ਹੈ, ਉਹਨਾਂ ਨੇ 1 ਮਹੀਨੇ 'ਚ ਕਰਤੀ। 1 ਮਹੀਨੇ 'ਚ ਕਿਵੇਂ ਭਰਤੀ ਹੋ ਗਈ ਜੀ? ਮਤਲਬ ਉਹਨਾਂ ਦੀ waris Punjab de ਜਥੇਬੰਦੀ ਜਿਹੜੀ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹ ਪੰਥ ਨਾਲ ਖੜਨਗੇ, ਅਸੀਂ ਵੀ ਪੰਥ ਨਾਲ ਖੜੇ ਹਾਂ, ਉਹ ਵੀ ਪੰਥ ਨਾਲ ਖੜਨਗੇ, ਪੱਕਾ।
ਅਲਾਇੰਸ ਹੋਊਗਾ। ਅੱਜ ਵੀ ਹਮਾਇਤ 'ਚ ਖੜੋਗੇ? ਅੱਜ ਤਾਂ ਚੈਟਾਂ ਵਾਇਰਲ ਹੋ ਰਹੀਆਂ ਟਿੰਡਰ ਦੀਆਂ, ਕੁੜੀਆਂ ਦੇ ਨਾਲ ਅਸ਼ਲੀਲ ਗੱਲਾਂ ਮਾਰਦਿਆਂ ਦੀਆਂ, ਬਿਆਨ ਆ ਰਹੇ ਉਹਨਾਂ ਦੇ ਸਾਥੀਆਂ ਦੀਆਂ ਸਟੇਟਮੈਂਟਾਂ ਵਾਇਰਲ ਹੋਈਆਂ ਗਈਆਂ, ਟਰਾਮਾਡੋਲ ਦੀਆਂ ਗੋਲੀਆਂ ਤੱਕ ਖਾਧੀਆਂ ਜਾ ਰਹੀਆਂ, ਜੇਲ੍ਹ ਦੇ ਅੰਦਰ ਨਸ਼ਾ ਮਿਲ ਰਿਹਾ ਹੈਗਾ।
ਗੱਲਾਂ ਤਾਂ ਤੁਸੀਂ ਕਿਸੇ ਦੇ ਖਿਲਾਫ ਵੀ ਕਰ ਸਕਦੇ ਹੋ।
ਗੱਲਾਂ ਨਹੀਂ, ਇਹ ਤਾਂ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਨੇ ਪ੍ਰਧਾਨ ਮੰਤਰੀ ਬਾਜੇਕੇ ਨੇ, ਕੁਲਵੰਤ ਸਿੰਘ ਰੌਂਕੇ ਹੋਰਾਂ ਨੇ, ਹਰੀਨੌ ਦੇ ਕਤਲ ਮਾਮਲੇ ਵਾਲੀਆਂ, ਉਹ ਆਈਆਂ ਸਾਹਮਣੇ।
ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਦੀ ਸਟੇਟਮੈਂਟ ਮੁੜ ਕੇ ਪੜ੍ਹੀ ਹੈ?
ਪਰ ਕੀ ਪੁਲਿਸ ਆਏ ਧੱਕੇ ਦੇ ਨਾਲ ਕਿਸੇ ਨੂੰ ਕੁੱਟ ਕੇ ਮਨਾ ਲੈਂਦੀ ਆ?
ਮਨਾਉਂਦੀ ਹੈ।
ਖਾਲੀ ਪੇਪਰਾਂ ਤੇ ਸਾਈਨ ਹੋ ਜਾਂਦੇ ਆ।
ਪੁਲਿਸ ਤਾਂ ਕੁੱਟ ਕੇ ਮਾਰ ਕੇ ਸੁੱਟ ਦਿੰਦੀ ਹੈ।
ਕਿਹਦਾ ਨਾਮ ਕਿਹਦਾ ਰੱਖੋਗੇ?
ਖਬਰਾਂ ਮੇਰੀ ਇੱਛਾ ਹੋਵੇ ਕਿ ਮੈਨੂੰ ਪ੍ਰਧਾਨ ਬਣਾ ਦਿਓ।
ਡੈਲੀਗੇਟਸ ਰਲ ਕੇ ਕਹਿ ਦੇਣ ਕਿ ਕਰਨੈਲ ਸਿੰਘ ਪੰਜੋਲੀ ਨੂੰ ਬਣਾ ਦਿਓ ਜੀ।
ਡੈਲੀਗੇਟ ਕਿਸੇ ਨੂੰ ਵੀ ਬਣਾ ਸਕਦੇ ਹੋ, ਜਿਹਨੂੰ ਬਣਾ ਦੇਣਗੇ ਉਹ ਪ੍ਰਵਾਨ ਹੋਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HR Punjab, ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ। ਪੰਜਾਬ ਅੱਜ ਉਹਨਾਂ ਹਾਲਾਤਾਂ 'ਚੋਂ ਗੁਜ਼ਰ ਰਿਹਾ ਕਿ ਪੰਜਾਬ ਨੂੰ ਚਾਰੇ ਪਾਸਿਓਂ ਮਾਰ ਪੈ ਰਹੀ ਆ। ਖਾਸ ਕਰਕੇ ਸਾਡੇ ਪੰਥਕ ਢਾਂਚੇ ਨੂੰ ਖੇਰੂ ਖੇਰੂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਪੰਥਕ ਢਾਂਚਾ ਅੱਜ ਉਹਨਾਂ ਹਾਲਾਤਾਂ ਦੇ ਵਿੱਚ ਆ, ਜਾਂ ਕਹਿ ਦਈਏ ਉਹਨਾਂ ਹੱਥਾਂ ਦੇ ਵਿੱਚ ਆ, ਜਿੱਥੇ ਸਾਨੂੰ ਕਾਫੀ ਜ਼ਿਆਦਾ ਚਿੰਤਾ ਦੀ ਲੋੜ ਆ। ਪੰਜਾਬ ਦੇ ਵਿੱਚ ਹਰ ਇੱਕ ਬੰਦਾ ਬੈਠਾ ਜਿਹੜਾ ਪੰਥਕ ਸਿਆਸਤ ਦੇ ਨਾਲ ਜੁੜਿਆ ਹੋਇਆ, ਪੰਥ ਦੇ ਨਾਲ ਜੁੜਿਆ ਹੋਇਆ, ਚਾਹੇ ਉਹ ਪੰਜਾਬ 'ਚ ਹੋਵੇ, ਪੰਜਾਬ ਤੋਂ ਬਾਹਰ ਹੋਵੇ, ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਵੇ, ਅੱਜ ਉਹੀ ਚਿੰਤਾ ਜਤਾ ਰਿਹਾ ਕਿ ਸਾਡੀ ਖੇਤਰੀ ਜਮਾਤ, ਸਾਡੀ ਪੰਥਕ ਢਾਂਚੇ, ਸਿਆਸੀ ਰਾਜਸੀ ਢਾਂਚੇ ਦਾ ਕੀ ਬਣੂਗਾ, ਜਿਸ ਦਾ ਨਿਰਮਾਣ ਉਹ ਮਹਾਨ ਫਸੀਲ ਤੋਂ ਹੋਇਆ ਜਿਸ ਦੇ ਅੱਗੇ ਅਸੀਂ ਸਿਰ ਝੁਕਾਉਣੇ ਆ।
ਸ਼੍ਰੀ akal takht sahib ਤੋਂ ਜਦੋਂ shromani akali Dal ਦਾ ਐਲਾਨ ਹੋਇਆ ਕਿ ਇਹ ਢਾਂਚਾ ਤਿਆਰ ਕੀਤਾ ਜਾਵੇ, ਉਸ ਤੋਂ ਬਾਅਦ ਉਸ ਨੂੰ ਖੜਾ ਕਰਨ ਦੇ ਲਈ ਬਹੁਤ ਕੁਰਬਾਨੀਆਂ ਹੋਈਆਂ, ਬਹੁਤ ਸਿਰ ਦਿੱਤੇ ਗਏ, ਜੇਲ੍ਹਾਂ ਤੱਕ ਕੱਟੀਆਂ, Akali Dal ਖੜਾ ਹੋਇਆ। ਪਰ ਉਸ Akali Dal ਦੇ ਰਾਜ ਦੇ ਅੰਦਰ ਬਹੁਤ ਸਾਰੀਆਂ ਗਲਤੀਆਂ ਹੋਈਆਂ, ਬਹੁਤ ਸਾਰਾ ਅਜਿਹੇ ਕੰਮ ਹੋਏ ਜਿਨ੍ਹਾਂ ਨੇ ਤੋੜ ਕੇ ਰੱਖ ਦਿੱਤਾ। ਅੱਜ ਇੱਕ ਨਵਾਂ Akali Dal ਸਿਰਜਣ ਦੀ ਗੱਲ ਚੱਲ ਰਹੀ ਆ ਸਿਆਸੀ ਗਲਿਆਰਿਆਂ ਦੇ ਅੰਦਰ। ਤਾਂ akal takht sahib ਤੋਂ 2 ਦਸੰਬਰ ਨੂੰ ਆਏ ਫੈਸਲੇ ਅਨੁਸਾਰ 5 ਮੈਂਬਰੀ ਕਮੇਟੀ ਬਾਅਦ ਦੇ ਵਿੱਚ ਰਹਿੰਦੀ ਆ, ਪਹਿਲਾਂ 7 ਮੈਂਬਰੀ ਹੁੰਦੀ ਆ, ਉਸ ਦੇ ਵੱਲੋਂ ਭਰਤੀ ਕੀਤੀ ਜਾਂਦੀ ਆ। ਹੁਣ ਪ੍ਰਧਾਨ ਚੁਣਿਆ ਜਾਣਾ, ਉਸ ਤੋਂ ਪਹਿਲਾਂ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਬੈਠੂ ਕੌਣ। ਬੜੇ ਨਾਮ ਆ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਦਾ ਵੀ ਜ਼ਿਕਰ ਹੋ ਰਿਹਾ, ਭੈਣ ਸਤਵੰਤ ਕੌਰ ਦਾ ਵੀ ਜ਼ਿਕਰ ਹੋ ਰਿਹਾ ਅਤੇ ਹੋਰ ਵੀ ਕਈ ਨਾਮ ਜਿਹੜੇ ਚਰਚਾ ਦੇ ਵਿੱਚ ਨੇ। ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਕਰਨੈਲ ਸਿੰਘ ਪੰਜੋਲੀ SGPC member ਮੌਜੂਦ ਰਹਿਣਗੇ। ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜੋਲੀ ਸਾਹਿਬ, ਪੰਥਕ ਬੜਾ ਭੰਬਲ ਭੂਸੇ ਦੇ ਵਿੱਚ ਲੋਕ ਪਏ ਹੋਏ ਆ ਪੰਥਕ ਸਿਆਸਤ ਨੂੰ ਲੈ ਕੇ, ਕਿਵੇਂ ਦੇਖਦੇ ਹੋ ਸਾਰੇ ਕਿਸੇ ਮਾਮਲੇ ਨੂੰ? ਕੱਲ ਨੂੰ ਜਿਹੜਾ ਬਾਗੀ ਧੜਾ, ਉਸ ਧੜੇ ਦੇ ਨਾਲ ਤੁਸੀਂ ਵੀ ਸਹਿਮਤੀ ਕਿਤੇ ਨਾ ਕਿਤੇ ਪ੍ਰਗਟਾਉਣੇ ਹੋ, ਤੁਹਾਡੇ ਵੱਲੋਂ ਪ੍ਰਧਾਨ ਦੀ ਚੋਣ ਹੋਣੀ ਆ, ਕਿਹੜਾ ਪ੍ਰਧਾਨ ਹੋਊਗਾ? ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ ਮੋਹਰ ਲੱਗੇਗੀ ਜਾਂ ਬੀਬੀ ਸਤਵੰਤ ਕੌਰ ਜਾਂ ਕੋਈ ਹੋਰ ਨਾਮ ਜਿਹੜਾ ਚਰਚਾ ਦੇ ਵਿੱਚ ਆ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਸਵਾਲ ਕੀਤਾ ਕਿ ਪੰਥ ਭੰਬਲ ਭੂਸੇ ਵਿੱਚ ਹੈ, ਜਦੋਂ ਪੰਥਕ ਜਜ਼ਬਾ ਕਮਜ਼ੋਰ ਪੈ ਜੇ, ਗੁਰਮਤਿ ਮਨਫੀ ਹੋ ਜਾਵੇ, ਸਿਧਾਂਤ ਖੇਰੂੰ ਖੇਰੂੰ ਹੋ ਜਾਣ, ਸਿਧਾਂਤਾਂ ਦੀ ਪਹਿਰੇਦਾਰੀ ਨਾ ਹੋਵੇ, ਤੇ ਉਦੋਂ ਕੁਦਰਤੀ ਹੈ ਕਿ ਪੰਥ ਅੰਦਰ ਨਿਰਾਸ਼ਤਾ ਵੀ ਆਉਂਦੀ ਹੈ, ਉਦਾਸੀ ਵੀ ਆਉਂਦੀ ਹੈ ਤੇ ਹੰਨੇ ਹੰਨੇ ਮੀਰੀ ਵੀ ਹੁੰਦੀ। ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਪੰਥ ਦੇ ਅੱਜ ਕੱਲ੍ਹ ਬਣੇ ਹੋਏ। ਜਿਨ੍ਹਾਂ ਲੋਕਾਂ ਕੋਲ ਮੌਜੂਦਾ ਸਮੇਂ ਵਿੱਚ ਅਗਵਾਈ ਹੈ, ਅਸਲ ਵਿੱਚ ਉਹਨਾਂ ਨੇ ਨਾ ਸੰਘਰਸ਼ ਕੀਤਾ, ਨਾ ਉਹਨਾਂ ਨੇ ਕਦੇ ਕੁਰਬਾਨੀ ਕੀਤੀ ਹੈ ਤੇ ਨਾ ਉਹਨਾਂ ਨੇ ਕਦੇ ਕੋਈ ਜੱਦੋ-ਜਹਿਦ ਕੀਤੀ। ਮੈਂ 17 ਸਾਲ ਦੀ ਉਮਰ ਵਿੱਚ ਪਹਿਲੀ ਵਾਰ ਜਥੇਦਾਰ ਮੋਹਨ ਸਿੰਘ ਤੁੜ ਸਾਹਿਬ ਦੇ ਨਾਲ ਕਰਨਾਲ ਦੇ ਮੋਰਚੇ ਵਿੱਚ ਕੈਦ ਹੋਇਆ। ਇੱਕ ਬੜੀ ਦਿਲਚਸਪ ਘਟਨਾ ਉੱਥੇ ਵਾਪਰੀ ਕਿ ਜਦੋਂ ਲਿਸਟਾਂ ਬਣਾ ਰਿਹਾ ਸੀ ਮੁਨਸ਼ੀ, ਉਹਨੇ ਇੱਕ ਟੇਬਲ ਲਾਇਆ, ਇੱਕ ਤਿੰਨ ਕੁਰਸੀਆਂ ਲਾਈਆਂ। ਇੱਕ ਕੁਰਸੀ ਤੇ ਮੋਹਨ ਸਿੰਘ ਤੁੜ ਬੈਠੇ, ਇੱਕ ਕੁਰਸੀ ਤੇ ਮੁਨਸ਼ੀ ਬੈਠਾ ਸੀ। ਸਾਹਮਣੇ ਵਾਲੀ ਕੁਰਸੀ ਤੇ ਜਿਹੜਾ ਸੱਜਣ ਆਉਂਦਾ ਸੀ ਆਪਣਾ ਨਾਂ ਲਿਖਾਉਣ ਲਈ, ਉਹ ਬਹਿ ਜਾਂਦਾ ਸੀ
ਜੀ।
ਤੁੜ ਸਾਹਿਬ ਉੱਤੇ ਸਵਾਲ ਕੀਤਾ ਮੁਨਸ਼ੀ ਨੇ ਕਿ ਤੁਹਾਡਾ ਨਾਂ ਕੀ ਹੈ ਜੀ? ਕਹਿੰਦੇ ਮੇਰਾ ਨਾਂ ਜਥੇਦਾਰ ਮੋਹਨ ਸਿੰਘ ਤੁੜ ਹੈ। ਤੁਹਾਡੇ ਪਿਤਾ ਦਾ ਨਾਂ ਕੀ ਹੈ ਜੀ? ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ। ਤੁਹਾਡੀ ਮਾਤਾ ਦਾ ਨਾਂ? ਕਹਿੰਦੇ ਮਾਤਾ ਸਾਹਿਬ ਕੌਰ। ਕਹਿੰਦੇ ਤੁਹਾਡਾ ਪਿੰਡ ਕਿਹੜਾ ਜੀ, ਤੁਹਾਡਾ ਐਡਰੈਸ ਕੀ ਹੈ? ਕਹਿੰਦੇ ਮੇਰਾ ਐਡਰੈਸ ਹੈ ਜੀ, ਮੈਂ ਅਨੰਦਪੁਰ ਦਾ ਵਾਸੀ ਹਾਂ। ਜਿੰਨੇ ਵੀ ਲੋਕ ਆਏ ਉਹਨਾਂ ਨੇ ਸਾਰਿਆਂ ਨੇ ਇਹ ਲਿਖਾਇਆ। ਮੈਂ ਪਹਿਲੀ ਵਾਰ ਕਰਨਾਲ ਦੀ ਥਾਣੇ ਵਿੱਚ ਲਿਖਾਇਆ ਸੀ, ਮੇਰਾ ਨਾਮ ਕਰਨੈਲ ਸਿੰਘ ਪੰਜੋਲੀ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ, ਮੇਰੀ ਮਾਤਾ ਮਾਤਾ ਸਾਹਿਬ ਕੌਰ ਤੇ ਮੈਂ ਅਨੰਦਪੁਰ ਦਾ ਵਾਸੀ ਹਾਂ। ਇਹ ਪੰਥ ਪ੍ਰਸਤੀ ਸੀ, ਪੰਥ ਨੂੰ ਸਮਰਪਿਤ ਭਾਵਨਾ ਸੀ ਇਹ। ਅੱਜ ਕੱਲ੍ਹ ਜਿਹੜੀ Akali Dal ਦੀ ਲੀਡਰਸ਼ਿਪ ਹੈ ਉਹ ਸਿੱਖੀ ਸਰੂਪ ਤੋਂ ਵੀ ਸੱਖਣੀ ਹੈ, ਗੁਰਮਤਿ ਤੋਂ ਵੀ ਸੱਖਣੀ ਹੈ, ਸਿਧਾਂਤਾਂ ਤੋਂ ਵੀ ਸੱਖਣੀ ਹੈ। ਕੁਰਬਾਨੀ ਤੇ ਤਿਆਗ ਦੀ ਭਾਵਨਾ ਕਿਸੇ ਦੇ ਹਿਰਦੇ ਵਿੱਚ ਨਹੀਂ ਹੈ ਤੇ ਕੁਦਰਤੀ ਅਗਵਾਈ ਕਰਨ ਵਾਲੇ ਜਦੋਂ ਆਪ ਸਹੀ ਦਿਸ਼ਾ ਵਿੱਚ ਨਹੀਂ ਤੁਰ ਰਹੇ ਤਾਂ ਫਿਰ ਉਹ ਪੰਥ ਦੀ ਇਸ ਧਾਰਾ ਨੂੰ ਸਹੀ ਤਰੀਕੇ ਨਾਲ ਕਿਵੇਂ ਤੋਰ ਸਕਦੇ? ਦੂਜੇ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਸ਼੍ਰੀ akal takht sahib ਜੀ ਨੇ 2 ਦਸੰਬਰ 2024 ਨੂੰ ਅਕਾਲ ਤਖਤ ਦੀ ਫਸੀਲ ਦੇ ਉੱਤੋਂ ਇੱਕ ਸ਼ਬਦ ਵਰਤੇ ਸਨ ਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ, ਸਿੱਖ ਲੀਡਰਸ਼ਿਪ, ਇਹ ਆਪਣਾ ਵਿਸ਼ਵਾਸ ਗੁਆ ਚੁੱਕੀ ਹੈ ਸਿੱਖ ਸੰਗਤ ਦੇ ਮਨਾਂ ਵਿੱਚੋਂ, ਇਹਨਾਂ ਤੋਂ ਭਰੋਸਾ ਉੱਠ ਗਿਆ ਪੰਥ ਦਾ, ਇਸ ਕਰਕੇ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਹੈ। shromani akali Dal ਜਿਹੜੀ ਖਾਲਸਾ ਪੰਥ ਦੀ ਪ੍ਰਤੀਨਿਧ ਰਾਸ਼ੀ ਜਥੇਬੰਦੀ ਹੈ, ਜਿਹਨੇ ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ ਜਦੋਜਹਿਦ ਕਰਨੀ ਹੈ, ਜਿਹਦਾ ਮੁੱਖ ਨਿਸ਼ਾਨਾ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਹੈ, ਉਹਦੀ ਪਹਿਰੇਦਾਰੀ ਕਰਨੀ ਹੈ, ਉਹਦੀ ਮੁੜ ਸੁਰਜੀਤੀ ਦੀ ਜ਼ਰੂਰਤ ਹੈ। ਇਸ ਲਈ ਉਹਨਾਂ ਨੇ ਇੱਕ ਕਮੇਟੀ ਬਣਾਈ 7 ਮੈਂਬਰੀ, ਜਿਹਦੇ ਵਿੱਚ 5 ਮੈਂਬਰ ਉਹ ਪਾਏ ਜਿਹੜੇ ਰਾਜਸੀ ਤੌਰ ਤੇ ਮਤਲਬ ਕੰਮ ਕਰਦੇ ਸਨ, ਜਿਨ੍ਹਾਂ ਵਿੱਚ ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਮੈਦਪੁਰੀ ਤੇ ਬੀਬੀ ਸਤਵੰਤ ਕੌਰ, ਭਾਈ ਅਮਰੀਕ ਸਿੰਘ ਜੀ ਉਹਨਾਂ ਦੀ, ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦੋ ਬੰਦੇ ਇਹੋ ਜਿਹੇ ਸਨ, ਇੱਕ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਸਨ, ਇੱਕ ਸਾਬਕਾ ਪ੍ਰਧਾਨ ਸਨ ਸਰਦਾਰ ਕਿਰਪਾਲ ਸਿੰਘ ਬਡੂੰਗਰ ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਸਾਬਕਾ ਪ੍ਰਧਾਨ ਤੇ ਮੌਜੂਦਾ ਪ੍ਰਧਾਨ ਦੋਨੇ ਪ੍ਰਧਾਨਾਂ ਨੇ ਅਕਾਲ ਤਖਤ ਦੇ ਹੁਕਮਨਾਮੇ ਦੀ ਪਹਿਰੇਦਾਰੀ ਨਹੀਂ ਕੀਤੀ।
ਜੀ। ਜੀ।
ਜ਼ਰੂਰਤ ਇਸ ਗੱਲ ਦੀ ਸੀ ਕਿ akal takht sahib ਉਹਨਾਂ ਦਾ ਨੋਟਿਸ ਲੈਂਦਾ, ਉਹਨਾਂ ਦੀ ਜਵਾਬ ਤਲਬੀ ਕਰਦਾ ਵੀ ਅਕਾਲ ਤਖਤ ਨੇ ਤੁਹਾਨੂੰ 7 ਮੈਂਬਰੀ ਕਮੇਟੀ 'ਚ ਪਾਇਆ, ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਉਹਦੇ 'ਚ ਵਰਕਿੰਗ ਨਾ ਕਰੋ, ਤੁਸੀਂ ਕੰਮ ਨਾ ਕਰੋ, ਤੁਸੀਂ ਰਿਜ਼ਾਈਨ ਕਿਉਂ ਕੀਤਾ? ਜੇ ਤੁਸੀਂ ਉਸ ਗੱਲ ਤੋਂ ਰਿਜ਼ਾਈਨ ਕਰਦੇ ਹੋ ਫਿਰ ਤੁਸੀਂ ਸਾਰੇ ਕੰਮਾਂ ਤੋਂ ਰਿਜ਼ਾਈਨ ਕਰ ਦਿਓ ਜੇ ਤੁਸੀਂ ਨਹੀਂ ਕੰਮ ਕਰਨਾ ਚਾਹੁੰਦੇ। ਚਲੋ 5 ਮੈਂਬਰੀ ਕਮੇਟੀ ਰਹਿ ਗਈ। akal takht sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਦੋਂ ਜਥੇਦਾਰ ਸਨ ਉਹਨਾਂ ਨੇ ਬਾਰ-ਬਾਰ ਮਤਲਬ ਜਦੋਂ 5 ਮੈਂਬਰੀ ਕਮੇਟੀ akal takht sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਕੋਲ ਗਈ ਜੀ, 2 ਮੈਂਬਰ ਰਿਜ਼ਾਈਨ ਕਰ ਗਏ, ਸਾਨੂੰ ਦੱਸੋ ਕੀ ਹੁਕਮ ਹੈ?
ਜੀ।
ਉਹਨਾਂ ਨੇ ਕਿਹਾ ਤੁਸੀਂ ਆਪਣਾ ਕੰਮ ਕਰੋ। ਉਹਨਾਂ ਦੀਆਂ ਸਟੇਟਮੈਂਟਾਂ ਨੇ, ਉਹਨਾਂ ਦੇ ਬਿਆਨ ਲੱਗੇ ਹੋਏ ਨੇ, ਸੋਸ਼ਲ ਮੀਡੀਆ ਤੇ ਵੀ ਨੇ, ਪ੍ਰਿੰਟ ਮੀਡੀਆ ਦੇ ਉੱਤੇ ਵੀ ਨੇ ਉਹ 5 ਮੈਂਬਰੀ ਕਮੇਟੀ ਨੇ ਕੰਮ ਕੀਤਾ।
ਜੀ।
ਉਹ ਪਿੰਡ-ਪਿੰਡ ਗਏ, ਸ਼ਹਿਰਾਂ 'ਚ ਗਏ, ਜ਼ਿਲ੍ਹਿਆਂ 'ਚ ਗਏ, ਉਹਨਾਂ ਨੇ ਵੱਡੇ ਇਕੱਠ ਕੀਤੇ, ਸੰਗਤ ਨੂੰ akal takht sahib ਦਾ ਸੁਨੇਹਾ ਦਿੱਤਾ ਕਿ ਭਾਈ ਇਸ shromani akali Dal ਦੀ ਮੁੜ ਸੁਰਜੀਤੀ ਲਹਿਰ ਦੇ ਵਿੱਚ ਸ਼ਾਮਲ ਹੋਵੋ, ਭਰਤੀ ਕਰੋ, ਡੈਲੀਗੇਟ ਬਣੋ। ਔਰ ਮੈਂ ਤੁਹਾਨੂੰ ਯਕੀਨ ਨਾਲ ਦਾਅਵੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਬਿਲਕੁਲ ਜੈਨੂਅਨ ਭਰਤੀ ਹੋਈ, ਕਿਤੇ ਬੋਗਸ ਭਰਤੀ ਨਹੀਂ ਹੋਈ। ਮੇਰੇ ਪਿੰਡ ਦੇ ਵਿੱਚ 2 ਕਾਪੀਆਂ ਮਤਲਬ ਭਰੀਆਂ, ਦੋਏ ਕਾਪੀਆਂ ਘਰ ਘਰ ਜਾ ਕੇ ਭਰੀਆਂ ਗਈਆਂ, ਆਧਾਰ ਕਾਰਡ ਨੰਬਰ ਲਾਏ, ਟੈਲੀਫੋਨ ਨੰਬਰ ਲਿਖੇ ਲੋਕਾਂ ਦੇ, ਤੇ ਜਿੰਨੀਆਂ ਵੀ ਭਰਤੀ ਕੀਤੀ ਗਈ 18 ਲੱਖ ਦੇ ਕਰੀਬ ਭਰਤੀ ਹੈ। 18 ਲੱਖ ਦੇ ਕਰੀਬ ਜਿਹੜੀ ਭਰਤੀ ਹੈ ਉਹ ਬਕਾਇਦਾ ਜੈਨੂਅਨ ਭਰਤੀ ਹੋਈ। ਭਰਤੀ ਕਰਕੇ 5 ਮੈਂਬਰੀ ਕਮੇਟੀ ਦੇ ਸਪੁਰਦ ਕਰ ਦਿੱਤੀ ਗਈ ਤੇ 5 ਮੈਂਬਰੀ ਕਮੇਟੀ ਨੇ ਕੱਲ੍ਹ ਦੇ ਦਿਨ ਡੈਲੀਗੇਟ ਇਜਲਾਸ ਜਿਹੜਾ ਉਹ ਰੱਖਿਆ ਅਕਾਲੀ ਬੁਰਜ ਅਕਾਲੀ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਪਹਿਲੀ ਤਾਂ ਬਦਕਿਸਮਤੀ ਇਹ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਧੜੇ ਦੀ, ਕਿਸੇ ਵਿਅਕਤੀ ਦੀ, ਕਿਸੇ ਪਰਿਵਾਰ ਦੀ ਮਲਕੀਅਤ ਨਹੀਂ ਹੈ। ਜਿਹੜੀ ਵੀ ਧਿਰ ਸ਼੍ਰੀ akal takht sahib ਨੂੰ ਸਮਰਪਿਤ ਹੈ, ਜਿਹੜੀ ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਲੋਚਦੀ ਹੈ, ਜਿਹੜੀ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਲਈ ਸੰਘਰਸ਼ ਕਰਨ ਦਾ ਦਾਅਵਾ ਕਰਦੀ ਹੈ, ਜਿਹੜੀ akal takht sahib ਜੀ ਦੀ ਸਰਬ ਪ੍ਰਵਾਨਤ ਰਹਿਤ ਮਰਿਆਦਾ ਨੂੰ ਪ੍ਰਵਾਨ ਕਰਦੀ ਹੈ, ਉਹ ਕੋਈ ਧਿਰ ਹੋਵੇ, ਦਲ ਖਾਲਸਾ ਵਾਲੇ ਹੋਣ, ਮਾਨ ਸਾਹਿਬ ਦੇ ਦਲ ਵਾਲੇ ਹੋਣ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਹੋਣ, ਬਾਦਲ Akali Dal ਹੋਵੇ ਜਾਂ ਮਤਲਬ 5 ਮੈਂਬਰੀ ਕਮੇਟੀ ਵਾਲੇ ਹੋਣ, ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਕਰਨ ਜਾਂ ਕੋਈ ਸਪੈਸ਼ਲ ਇਕੱਤਰਤਾ ਜਿਹੜੀ ਪੰਥਕ ਹਿੱਤਾਂ ਦੀ ਹੋਵੇ ਉਹ ਕਰਨ ਦੀ ਆਗਿਆ ਦੇਣੀ ਚਾਹੀਦੀ ਹੈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 1 ਮਹੀਨਾ ਪਹਿਲਾਂ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਸੀ ਕਿ ਸਾਨੂੰ 11 ਅਗਸਤ ਨੂੰ ਡੈਲੀਗੇਟ ਇਜਲਾਸ ਕਰਨ ਦੇ ਲਈ ਆਗਿਆ ਦਿੱਤੀ ਜਾਵੇ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਕਾਲ ਤਖਤ ਨੂੰ ਸੌਂਪਤੀ, ਜਦ ਕਿ ਅਕਾਲ ਤਖਤ ਦੇ ਅਧਿਕਾਰ ਖੇਤਰ ਦਾ ਮਾਮਲਾ ਹੀ ਨਹੀਂ ਹੈ। ਸ਼੍ਰੋਮਣੀ ਕਮੇਟੀ ਦੀ ਇਮਾਰਤ ਹੈ, ਸ਼੍ਰੋਮਣੀ ਕਮੇਟੀ ਨੇ ਉਹਦੀ ਇਮਾਰਤ ਦੇਣੀ ਹੈ, ਉਹ ਜਿਹਨੂੰ ਚਾਹੇ ਦੇ ਸਕਦੀ ਹੈ। ਜੇ 4 ਦਿਨ ਪਹਿਲਾਂ ਬਾਦਲ ਧੜਾ ਜਿਹੜਾ ਉੱਥੇ ਡੈਲੀਗੇਟ ਇਜਲਾਸ ਕਰਕੇ ਹਟਿਆ, ਤਾਂ ਜੇ ਦੂਜਾ ਧੜਾ ਉੱਥੇ ਡੈਲੀਗੇਟ ਇਜਲਾਸ ਕਰ ਲੇਗਾ, ਉਹ ਕਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਚੁੱਕ ਕੇ ਲੈ ਜਾਣਗੇ ਜੀ? ਤੇ ਇਹ ਇੱਕ ਤਾਂ ਬਹੁਤ ਨਿੰਦਣਯੋਗ ਕਾਰਵਾਈ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਫਿਰ ਕੱਲ੍ਹ ਦੂਜੀ ਘਟਨਾ ਵਾਪਰੀ, ਫਿਰ ਕਹਿੰਦੇ ਜੀ ਭਾਈ ਗੁਰਦਾਸ ਹਾਲ ਚ ਕਰ ਲਓ। ਹੁਣ ਭਾਈ ਗੁਰਦਾਸ ਹਾਲ ਦੇ ਵਿੱਚ ਤੁਸੀਂ ਪੰਥਕ ਸੰਸਥਾ ਜਿਹੜੀ ਹੈ ਕੌਮ ਦੀ, shromani akali Dal ਪੰਥ ਦੀ ਸੰਸਥਾ ਹੈ, ਉਹਦੇ ਪ੍ਰਧਾਨ ਦੀ ਚੋਣ ਕਰਨੀ ਹੈ। ਤੁਸੀਂ ਮੀਰੀ ਪੀਰੀ ਦੇ ਸਿਧਾਂਤ ਦਾ ਦਾਅਵਾ ਕਰਦੇ ਹੋ, ਤੇ ਜੇ ਮੀਰੀ ਪੀਰੀ ਦੇ ਸਿਧਾਂਤ ਦਾ ਦਾਅਵਾ, ਫਿਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨ ਦਿੰਦੇ। ਤੁਸੀਂ ਕਹਿੰਦੇ ਜਿੱਥੇ ਪ੍ਰਕਾਸ਼ ਨਹੀਂ ਹੋ ਸਕਦਾ।
ਉਸ ਗੱਲ ਨੂੰ ਲੈ ਕੇ ਵੀ SGPC ਪ੍ਰਧਾਨ ਨੇ ਸਵਾਲ ਚੁੱਕਿਆ, ਕਹਿੰਦੇ ਮਾਨ ਮਰਿਆਦਾ ਦਾ ਜੇ ਅਕਾਲੀ ਧਿਆਨ ਨਹੀਂ ਰੱਖਣਗੇ ਫਿਰ ਲੋਕ ਕਿਵੇਂ ਰੱਖਣਗੇ?
ਤੁਸੀਂ ਮੇਰੀ ਇੱਕ ਗੱਲ ਸੁਣੋ ਵੀ ਪ੍ਰਧਾਨ ਨੂੰ ਕੋਈ ਸੁਪਨਾ ਆ ਗਿਆ ਵੀ ਉੱਥੇ ਮਾਨ ਮਰਿਆਦਾ ਮਤਲਬ ਭੰਗ ਹੋ ਜੂਗੀ? ਪ੍ਰਧਾਨ ਨੂੰ ਸੁਪਨੇ ਤਾਂ ਨਹੀਂ ਆਏ ਇਸ ਗੱਲ ਦੇ। ਰੋਜ਼ ਅਕਾਲੀ ਕਾਨਫਰੰਸਾਂ ਕਰਦੇ ਨੇ, ਕਾਨਫਰੰਸਾਂ ਦੇ ਵਿੱਚ ਮਹਾਰਾਜ ਦੇ ਸਰੂਪ ਪ੍ਰਕਾਸ਼ ਹੁੰਦੇ ਨੇ ਤੇ ਮਹਾਰਾਜ ਦੇ ਪ੍ਰਕਾਸ਼ ਦੀ, ਮਹਾਰਾਜ ਦੀ ਹਾਜ਼ਰੀ ਦੇ ਵਿੱਚ ਮਤਲਬ ਉੱਥੇ ਆਪਣਾ ਉਹ ਹੁੰਦਾ ਭਾਸ਼ਣ ਹੁੰਦੇ ਨੇ, ਰੋਜ਼ ਝੂਠ ਬੋਲਦੇ ਨੇ ਰਾਜਨੀਤੀ ਦੇ ਵਿੱਚ। ਤੇ ਉੱਥੇ ਤਾਂ ਸਿਰਫ ਡੈਲੀਗੇਟ ਇਜਲਾਸ ਸੀਗਾ, ਫੈਸਲਾ ਸੀ ਵੀ ਕੀਰਤਨ ਹੋਏਗਾ, ਕੀਰਤਨ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਹੋਏਗਾ, ਫਿਰ ਅਰਦਾਸ ਹੋਏਗੀ, ਫਿਰ ਹੁਕਮਨਾਮਾ ਲਿਆ ਜਾਏਗਾ, ਫਿਰ ਉਸ ਤੋਂ ਬਾਅਦ ਡੈਲੀਗੇਟ ਇਜਲਾਸ ਹੋਏਗਾ। ਕਿਸੇ ਕਿਸਮ ਦੀ ਜੇ ਮਰਿਆਦਾ ਦੀ ਉਲੰਘਣਾ ਹੁੰਦੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ, ਫਿਲਾਸਫੀ, ਵਿਚਾਰਧਾਰਾ ਜਾਂ ਮਰਿਆਦਾ ਦੇ ਉਲਟ ਕੋਈ ਕਾਰਵਾਈ ਹੁੰਦੀ, ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਧਿਕਾਰ ਸੀ ਉਹ ਨੋਟਿਸ ਲੈਂਦਾ ਤੇ ਅਕਾਲ ਤਖਤ ਦਾ ਜਥੇਦਾਰ ਨੋਟਿਸ ਲੈਂਦਾ, ਪੰਜ ਸਿੰਘ ਸਾਹਿਬਾਨ ਨੋਟਿਸ ਲੈਂਦੇ, ਜਿਹੜਾ ਉੱਥੇ ਗਲਤੀ ਕਰਦਾ ਉਹਦੀ ਜਵਾਬ ਤਲਬੀ ਕਰਦੇ, ਕਰਨੀ ਚਾਹੀਦੀ ਸੀ, ਕਰਨੀ ਬਣਦੀ ਹੈ ਜੇ ਕੋਈ ਇੱਦਾਂ ਹੋਵੇ। ਲੇਕਿਨ ਪਹਿਲਾਂ ਹੀ ਤੁਸੀਂ ਇਹ ਗੱਲ ਕਹਿ ਕੇ ਕਿ ਜੀ ਮਤਲਬ ਜੀ ਉੱਥੇ ਇੱਦਾਂ ਹੋ ਸਕਦਾ, ਇਹ ਗੱਲ
ਆਪਸੀ ਕਲਪਨਾ ਕਰ ਲਈ, ਆਪ ਹੀ ਕਲਪਨਾ ਕਰ ਲਿਆ, ਸਾਰਾ ਕੁਝ ਸਰਜ ਲਿਆ ਉਹਦੇ ਦਿਮਾਗ 'ਚ।
ਇਹ ਸਿਰਫ ਇਸ ਕਰਕੇ ਸੀ ਕਿ ਅਸੀਂ ਜੀ ਤੁਹਾਨੂੰ ਭਾਈ ਗੁਰਦਾਸ ਹਾਲ ਵੀ ਨਹੀਂ ਦੇਣਾ।
ਪਰ ਪੰਜੋਲੀ ਸਾਹਿਬ ਮਾਫ ਕਰਨਾ, ਸਵਾਲ ਅੱਜ ਵੱਡਾ ਇਹ ਖੜਾ ਹੁੰਦਾਗਾ ਕਿਉਂਕਿ ਲਗਾਤਾਰ ਜਿਹੜੇ ਫੈਸਲੇ ਆ ਰਹੇ ਨੇ, 2 ਦਸੰਬਰ ਵਾਲਾ ਫੈਸਲਾ ਹੁਕਮਨਾਮਾ ਸਾਹਿਬ ਜਾਰੀ ਹੋਇਆ, ਉਸ ਤੋਂ ਬਾਅਦ ਜਥੇਦਾਰਾਂ ਨੂੰ ਬਦਲਣਾ, ਫਿਰ ਇਹ ਚਰਚਾ ਚੱਲੀ ਕਿ ਉਹ ਜਿਹੜਾ ਹੁਕਮਨਾਮਾ ਰੱਦ ਕੀਤਾ ਜਾਊਗਾ। ਪਰ ਜਿਹੜਾ ਬੀਤੇ ਦਿਨੀ ਜਦੋਂ ਹਰਜੋਤ ਬੈਂਸ ਮੰਤਰੀ ਪੰਜਾਬ ਨੂੰ ਸਜ਼ਾ ਲਾਈ ਜਾਂਦੀ ਹੈ, ਤਲਬ ਕੀਤਾ ਜਾਂਦਾ, ਉਸ ਵਕਤ ਇੱਕ ਫੈਸਲਾ ਆਉਂਦਾ ਤਫਸੀਲ ਤੋਂ, ਜਥੇਦਾਰ ਗੜਗੱਜ ਕਹਿੰਦੇ ਨੇ, ਕਹਿੰਦੇ 2 ਦਸੰਬਰ ਵਾਲਾ ਫੈਸਲਾ ਇਨ ਬਿਨ ਲਾਗੂ ਰਹੂਗਾ, ਪਰ ਜਿਹੜੇ ਲੋਕ ਅੱਜ ਆਪਣੇ ਚੁੱਲ੍ਹੇ ਸਮੇਟ ਕੇ ਇਕੱਠੇ ਨਹੀਂ ਹੋ ਰਹੇ ਤੇ akal takht sahib ਦਾ ਨਾਮ ਵਰਤ ਕੇ ਸਿਆਸਤ ਕਰ ਰਹੇ ਆ, ਉਹਨਾਂ ਨੂੰ ਤਾੜਨਾ ਸਾਡੀ, ਉਹ akal takht sahib ਦਾ ਨਾਮ ਵਰਤਣਾ ਛੱਡ ਦੇਣ ਤੇ ਜੋ ਕਰਨਾ ਕਰ ਲਓ, ਆਪਣੇ ਚੁੱਲ੍ਹੇ ਹੇਠ ਸਮੇਟ ਲਓ, ਇਕੱਠੇ ਹੋ ਜਾਓ। ਇਹ ਫੈਸਲਾ ਸੀ 2 ਦਸੰਬਰ ਵਾਲਾ ਤੇ ਉਹਨੂੰ ਮੰਨ ਲਓ।
ਜਥੇਦਾਰ ਸ਼੍ਰੀ akal takht sahib ਜੀ ਸਨਮਾਨਯੋਗ ਨੇ, ਕੌਮ ਦੇ ਜਥੇਦਾਰ ਨੇ।
ਹੂੰ
ਭਾਵੇਂ ਬਹੁ ਗਿਣਤੀ ਕੌਮ ਉਹਨਾਂ ਨੂੰ ਆਪਣੇ ਆਗੂ ਜਥੇਦਾਰ ਵਜੋਂ ਮਾਨਤਾ ਨਹੀਂ ਦਿੰਦੀ, ਕਿਸੇ ਨੇ ਉਹਨਾਂ ਨੂੰ ਦਸਤਾਰਬੰਦੀ ਵਿੱਚ ਉਹਨਾਂ ਦੀ ਸ਼ਮੂਲੀਅਤ ਨਹੀਂ ਕੀਤੀ, ਰਾਤ ਦੇ ਹਨੇਰੇ ਵਿੱਚ ਉਹਨਾਂ ਨੇ ਦਸਤਾਰਬੰਦੀ ਲਈ ਹੈ, ਇਸ ਕਰਕੇ ਪੰਥ ਦੀ ਪ੍ਰਵਾਨਗੀ ਜਥੇਦਾਰ ਨੂੰ ਨਹੀਂ ਹੈ।
ਹੂੰ
ਪਰ ਇਹਦੇ ਬਾਵਜੂਦ ਵੀ ਉਹ ਉਸ ਪਦਵੀ ਤੇ ਸੁਭਾਇਮਾਨ ਨੇ, ਤੇ ਜੇ ਉਹਨਾਂ ਨੇ ਮਤਲਬ ਜਿਹੜੀ ਗੱਲ ਕਹੀ ਹੈ ਤਾਂ ਉਹਨਾਂ ਨੂੰ ਚਾਹੀਦਾ ਸੀ 2 ਦਸੰਬਰ ਦਾ ਹੁਕਮਨਾਮਾ ਸਪਸ਼ਟ ਹੈ ਕਿ 5 ਮੈਂਬਰੀ ਕਮੇਟੀ ਭਰਤੀ ਕਰੇਗੀ ਤੇ 5 ਮੈਂਬਰੀ ਕਮੇਟੀ ਭਰਤੀ ਕਰਕੇ ਨਵਾਂ ਕੌਮ ਨੂੰ ਪ੍ਰਧਾਨ ਦੇਗੀ, shromani akali Dal ਦੀ ਮੁੜ ਸੁਰਜੀਤੀ ਕਰੇਗੀ।
ਹੂੰ
ਜੇ 2 ਦਸੰਬਰ ਦਾ ਹੁਕਮਨਾਮਾ ਸਟੈਂਡ ਕਰਦਾ, ਜਾਂ ਤਾਂ ਜਥੇਦਾਰ akal takht sahib 2 ਦਸੰਬਰ ਦੇ ਹੁਕਮਨਾਮੇ ਨੂੰ ਰੱਦ ਕਰ ਦੇ ਵੀ ਅਸੀਂ 5 ਸਿੰਘ ਸਾਹਿਬਾਨ 2 ਦਸੰਬਰ ਦੇ ਹੁਕਮਨਾਮੇ ਨੂੰ ਮੁਕੰਮਲ ਰੂਪ ਚ ਰੱਦ ਕਰਦੇ ਹਾਂ, ਕੋਈ ਬੰਦਾ ਭਰਤੀ ਨਹੀਂ ਕਰੇਗਾ, ਕੋਈ ਬੰਦਾ ਡੈਲੀਗੇਟ ਨਹੀਂ ਬਣਾਏਗਾ, ਕੁਛ ਨਹੀਂ ਕਰੇਗਾ, ਸਾਰਾ ਕੁਛ ਅਸੀਂ ਮਤਲਬ ਰੋਕ ਲਾ ਦਿੱਤੀ ਗਈ ਹੈ।
ਹੂੰ
ਜਾਂ ਤਾਂ ਰੋਕ ਲਾਉਂਦੇ।
ਪਰ Sukhbir Badal ਦਾ ਧੜਾ ਕਹਿੰਦਾ ਕਿ ਸਿਰਫ ਨਿਗਰਾਨੀ ਦਾ ਲਿਖਿਆ ਗਿਆ ਹੁਕਮਨਾਮਾ ਸਾਹਿਬ ਦੇ ਅੰਦਰ, 5 ਮੈਂਬਰੀ ਕਮੇਟੀ ਨੇ ਨਿਗਰਾਨੀ ਕਰਨੀ ਸੀ, ਭਰਤੀ ਨਹੀਂ ਕਰਨੀ ਸੀ।
ਮੈਂ ਕਹਿੰਦਾ ਜੀ ਹਾਂ,
ਪਰਚੀਆਂ ਕਿਉਂ ਛਪਵਾਈਆਂ ਤੁਸੀਂ?
ਭਰਤੀ 5 ਮੈਂਬਰੀ ਕਮੇਟੀ ਨੇ ਤਾਂ ਭਰਤੀ ਨਹੀਂ ਕੀਤੀ, 5 ਮੈਂਬਰੀ ਕਮੇਟੀ ਨੇ ਨਿਗਰਾਨੀ ਕੀਤੀ ਹੈ। ਭਰਤੀ ਤਾਂ KarnailSinghPanjoli ਉਹਨਾਂ ਨੇ ਕੀਤੀ ਹੈ, ਭਰਤੀ ਤਾਂ ਲੋਕਾਂ ਨੇ ਕੀਤੀ ਹੈ, ਉਹਨਾਂ ਨੇ ਤਾਂ ਨਿਗਰਾਨੀ ਉਹ ਕੀਤੀ ਹੈ, ਉਹਨਾਂ ਨੇ ਦੇਖ ਰੇਖ ਕੀਤੀ ਹੈ, ਸਰਪ੍ਰਸਤੀ ਕੀਤੀ ਹੈ, ਨਿਗਰਾਨੀ ਕੀਤੀ ਹੈ।
ਹੂੰ
ਭਰਤੀ ਕਰਕੇ ਲੋਕਾਂ ਨੇ 5 ਮੈਂਬਰੀ ਕਮੇਟੀ ਦੇ ਹਵਾਲੇ ਕਰਤੀ, ਡੈਲੀਗੇਟ ਚੁਣ ਕੇ ਲੋਕਾਂ ਨੇ ਮਤਲਬ 5 ਮੈਂਬਰੀ ਕਮੇਟੀ ਦੇ ਹਵਾਲੇ ਕਰਤੇ। 5 ਮੈਂਬਰੀ ਕਮੇਟੀ ਨੇ ਕੱਲ੍ਹ ਦੀ ਮੀਟਿੰਗ ਉੱਥੇ ਰੱਖਤੀ ਵੀ ਉਹਦੇ ਵਿੱਚ ਆਪਣਾ ਪ੍ਰਧਾਨ ਚੁਣੋ, ਡੈਲੀਗੇਟਾਂ ਨੂੰ ਕਹਿਤਾ ਵੀ ਆਪਣਾ ਪ੍ਰਧਾਨ ਚੁਣ ਲਓ।
ਹੂੰ
ਹੁਣ ਉਹਨਾਂ ਨੇ ਡੈਲੀਗੇਟ ਚੁਣਨਾ, 5 ਮੈਂਬਰੀ ਕਮੇਟੀ ਨੇ ਤਾਂ ਨਿਗਰਾਨੀ ਉਹ ਕੀਤੀ ਹੈ, ਭਰਤੀ ਤਾਂ ਕੀਤੀ ਨਹੀਂ।
ਤੁਸੀਂ ਕਹਿੰਦੇ 18 ਲੱਖ ਭਰਤੀ ਸਾਡੀ ਹੋਈ ਆ, ਇੱਕ ਨੰਬਰ 'ਚ ਹੋਈ ਆ, ਬੋਗਸ ਅਸੀਂ ਭਰਤੀ ਨਹੀਂ ਕੀਤੀ। Sukhbir ਸਿੰਘ ਬਾਦਲ ਦੇ ਧੜੇ ਨੇ ਪ੍ਰਧਾਨ ਚੁਣਿਆ, ਉਹ ਕਹਿੰਦੇ ਸਾਡੀ ਭਰਤੀ ਹੋਈ ਆ, ਇੱਕ ਨੰਬਰ 'ਚ ਹੋਈ ਆ, ਲੱਖਾਂ ਦੀ ਭਰਤੀ ਉਹ ਗਿਣਾ ਰਹੇ ਆ, ਤਕਰੀਬਨ 30-35 ਲੱਖ ਦੇ ਕਰੀਬ। ਕਿ ਇੰਨੇ ਲੋਕ ਜੇ Akali Dal ਨੂੰ ਚਾਹੁੰਦੇ ਆ ਤਾਂ ਫਿਰ Akali Dal ਦੀਆਂ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ Akali Dal ਨੂੰ ਸੀਟ ਕਿਉਂ ਨਹੀਂ ਆਉਂਦੀ ਜੀ?
akal takht sahib ਦੇ ਜਥੇਦਾਰ ਦੀ ਡਿਊਟੀ ਹੈ ਉਹ ਪੜਤਾਲ ਕਰ ਲੈਣ ਵੀ ਕਿਹਦੀ ਭਰਤੀ ਯੋਗ ਹੈ, ਕਿਹਦੀ ਭਰਤੀ ਅਯੋਗ ਹੈ, ਕਿਹਨੇ ਜੈਨੂਅਨ ਭਰਤੀ ਕੀਤੀ ਹੈ, ਕਿਹਨੇ ਗਲਤ ਭਰਤੀ ਕੀਤੀ ਹੈ, ਉਹ ਪੜਤਾਲ ਕਰ ਲੈਣ।
ਹੂੰ
ਜਿਹਦੀ ਭਰਤੀ ਉਹਨਾਂ ਨੂੰ ਇਹ ਲੱਗਦੀ ਹੈ ਕਿ ਯੋਗ ਆ, ਉਹਨੂੰ ਮਾਨਤਾ ਦੇ ਦੇਣ, ਜਿਹਦੀ ਭਰਤੀ ਉਹਨਾਂ ਨੂੰ ਇਹ ਲੱਗਦੀ ਹੈ ਕਿ ਇਹਨਾਂ ਨੇ ਜਾਲੀ ਕੀਤੀ ਹੈ, ਉਹਨੂੰ ਰੱਦ ਕਰ ਦੇਣ। ਜਥੇਦਾਰ akal takht sahib ਕਿਉਂ ਨਹੀਂ ਕਰਦੇ ਇਹ ਫੈਸਲਾ? ਕਰ ਲੈਣ, ਨੋਟਿਸ ਲੈਣ। akal takht sahib ਦੇ ਜਥੇਦਾਰ ਉਹ ਮੀਰੀ ਪੀਰੀ ਦੇ ਸਿਧਾਂਤ ਦੇ ਪ੍ਰਤੀਨਿਧਤਾ ਕਰਦੇ ਨੇ, ਉਹ ਕਰਨ ਉਹ।
ਹੂੰ
ਨੰਬਰ 2 ਤੇ ਦੂਜੀ ਗੱਲ ਦੇਖੋ, ਜੈਨੂਅਨ ਤਰੀਕੇ ਨਾਲ ਜਿਹੜੀ ਅਸੀਂ ਭਰਤੀ ਕੀਤੀ ਹੈ ਉਹਦੀ ਪੜਤਾਲ ਕੀਤੀ ਜਾ ਸਕਦੀ ਹੈ। ਸਾਡਾ ਦਾਅਵਾ, ਅਸੀਂ ਕਹਿੰਦੇ ਵੀ ਪੜਤਾਲ ਹੋਣੀ ਚਾਹੀਦੀ ਹੈ, ਕਰ ਲੈਣੀ ਚਾਹੀਦੀ।
ਹੂੰ
ਤੇ ਜਿਨ੍ਹਾਂ ਨੇ ਇੱਕ 15 ਦਿਨ ਦੇ ਅੰਦਰ, ਅਸੀਂ ਤਾਂ 6 ਮਹੀਨੇ 'ਚ ਭਰਤੀ ਕੀਤੀ ਹੈ, 2 ਦਸੰਬਰ ਤੋਂ ਲੈ ਕੇ ਹੁਣ ਤੱਕ, ਤੇ ਆਹ ਕਹਿਵਾਂ ਮਹੀਨਾ ਮਤਲਬ 9 ਅਗਸਤ 8ਵਾਂ ਮਹੀਨਾ ਚੱਲ ਰਿਹਾ, ਤੇ ਅਸੀਂ ਤਾਂ 6 ਮਹੀਨਿਆਂ ਵਿੱਚ ਭਰਤੀ ਕੀਤੀ ਹੈ, ਉਹਨਾਂ ਨੇ 1 ਮਹੀਨੇ 'ਚ ਕਰਤੀ।
ਹੂੰ
1 ਮਹੀਨੇ 'ਚ ਕਿਵੇਂ ਭਰਤੀ ਹੋ ਗਈ ਜੀ ਮਤਲਬ ਉਹਨਾਂ ਦੀ?
ਕਿਤੇ ਉਹਨਾਂ ਨੇ ਭਰਤੀ ਨਹੀਂ ਕੀਤੀ, ਕੋਈ ਉਹਨਾਂ ਦਾ ਬੰਦਾ ਕਿਸੇ ਪਿੰਡ 'ਚ ਭਰਤੀ ਨਹੀਂ ਕਰਨ ਗਿਆ। ਇੱਕ ਪਰਚੀ ਦੇ 10 ਰੁਪਈਏ ਬੰਦੇ ਤੋਂ ਲਏ, ਹਲਕਾ ਇੰਚਾਰਜਾਂ ਤੋਂ ਲਏ, ਜ਼ਿਲ੍ਹੇ ਪ੍ਰਧਾਨਾਂ ਤੋਂ ਲਏ, ਉਹਨਾਂ ਨੂੰ ਕਿਹਾ ਤੁਸੀਂ ਪੈਸੇ ਜਮ੍ਹਾਂ ਕਰਾ ਦਿਓ, ਭਰਤੀ ਛੱਡੋ ਪਰੇ।
ਹੂੰ ਹੂੰ
ਪੈਸੇ ਹੀ ਜਮ੍ਹਾਂ ਕਰਾਏ ਨੇ ਉੱਥੇ, ਭਰਤੀ ਕਿਸੇ ਨੇ ਨਹੀਂ ਜਮ੍ਹਾਂ ਕਰਾਈ ਉੱਥੇ।
ਪਰ ਜਿਹੜੀ ਤੁਹਾਡੀ ਪਰਚੀ ਸੀ ਉਹਦੇ ਤੇ ਤਾਂ ਕੋਈ ਹੈੱਡ ਆਫਿਸ ਦਾ ਪਤਾ ਤੱਕ ਨਹੀਂ ਸੀਗਾ ਤੇ ਉਹਦੇ ਤੋਂ ਬਿਨਾਂ ਕਹਿੰਦੇ ਉਹ ਭਰਤੀ ਮੰਨੀ ਨਹੀਂ ਜਾਂਦੀ। ਚੋਣ ਕਮਿਸ਼ਨ ਕੋਲੇ ਜਾ ਕੇ ਤੁਸੀਂ ਕੀ ਦਿਖਾਓਗੇ? ਜਿਹੜੀ ਉਦੋਂ ਭਰਤੀ Akali Dal ਨੇ ਕੀਤੀ, ਉਹ ਕਹਿੰਦੇ ਅਸੀਂ ਜਾ ਕੇ akal takht sahib ਮੂਹਰੇ ਅਪੀਲ ਵੀ ਕੀਤੀ ਕਿ ਜੇ ਅਸੀਂ ਹੁਣ ਭਰਤੀ ਨਹੀਂ ਕਰਦੇ ਤਾਂ ਸਾਡੀ ਜਿਹੜੀ ਮਾਨਤਾ 100 ਸਾਲ ਪੁਰਾਣੀ ਉਹ ਰੱਦ ਹੋ ਜਾਊਗੀ, ਸਾਡਾ ਚੋਣ ਨਿਸ਼ਾਨ ਸਾਥੋਂ ਖੋਹਿਆ ਜਾਊਗਾ।
ਦੇਖੋ ਜੀ, ਕਦੇ ਚੋਣ ਨਿਸ਼ਾਨ ਤੱਕੜੀ ਇੱਕ ਰਿਹਾ ਹੀ ਨਹੀਂ। ਚੋਣ ਨਿਸ਼ਾਨ ਤਾਂ ਕਦੇ ਬੈਲਾਂ ਦੀ ਜੋੜੀ ਵੀ ਰਿਹਾ, ਚੋਣ ਨਿਸ਼ਾਨ ਤਾਂ ਕਦੇ ਤੀਰ ਕਮਾਨ ਵੀ ਰਿਹਾ। ਸਿਮਰਨਜੀਤ ਸਿੰਘ ਮਾਨ ਦਾ ਚੋਣ ਨਿਸ਼ਾਨ ਸ਼ੇਰ ਸੀਗਾ ਤੇ ਚੋਣ ਨਿਸ਼ਾਨ ਨਾਲ ਕਦੇ ਕੌਮਾਂ, ਮਤਲਬ ਕੌਮ ਕਦੇ ਕਿਸੇ ਨੂੰ ਮਾਨਤਾ ਨਹੀਂ ਦਿੰਦੀ।
ਹੂੰ
ਕੌਮ ਤਾਂ ਮਾਨਤਾ ਦਿੰਦੀ ਹੈ ਕਿ ਉਹਦੀ ਕੰਟਰੀਬਿਊਸ਼ਨ ਕੀ ਹੈ, ਉਹਦੇ ਕਾਰਜ ਕੀ ਨੇ, ਉਹ ਕੰਮ ਕੀ ਕਰਦਾ।
ਹੂੰ
ਇੱਕ ਸਮਾਂ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣ ਲੜੇ, ਸਾਰੀ ਤੱਕੜੀ ਹਾਰ ਗਈ ਸੀ 99 ਦੇ ਵਿੱਚ, ਸਭ ਤੋਂ ਵੱਧ ਵੋਟਾਂ ਲੈ ਕੇ ਉਹ ਜਿੱਤੇ।
ਹੂੰ ਹੂੰ ਬਿਲਕੁਲ।
ਤੇ ਕੱਲ੍ਹ ਅਤਿੰਦਰਪਾਲ ਸਿੰਘ, ਅੰਮ੍ਰਿਤਪਾਲ ਸਿੰਘ ਉਹਨਾਂ ਕੋਲ ਕਿਹੜੀ ਤੱਕੜੀ ਸੀ ਜੀ, ਕਿਹੜਾ ਚੋਣ ਨਿਸ਼ਾਨ ਸੀ? ਨਾਲੇ ਸਰਬਜੀਤ ਕੋਲ ਕਿਹੜੀ ਤੱਕੜੀ ਦਾ ਚੋਣ ਨਿਸ਼ਾਨ ਸੀ ਜੀ? ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ 4-4 ਲੱਖ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾਤਾ। ਤੇ ਇਹ ਮਤਲਬ ਮੈਂ ਸਮਝਦਾ ਇਹ ਗੱਲ ਮਾਇਨੇ ਨਹੀਂ ਰੱਖਦੀ, ਮਾਇਨੇ ਇਹ ਰੱਖਦੀ ਹੈ ਕਿ ਸੰਗਤ ਕਿਹਦੇ ਨਾਲ ਆ, ਸੰਗਤ ਕਿਹਦੇ ਹੱਕ 'ਚ ਫਤਵਾ ਦਿੰਦੀ ਹੈ।
ਹੂੰ
ਸੰਗਤ ਉਹਦੇ ਹੱਕ 'ਚ ਫਤਵਾ ਦੇਵੇਗੀ। ਦੇਖੋ, ਜਥੇਦਾਰ ਅਕਾਲ ਤਖਤ ਨੇ ਕਿਹਾ ਵੀ ਚੁੱਲ੍ਹੇ ਸਮੇਟੋ।
ਹੂੰ
ਮੈਂ ਇੱਕ ਦਿਨ ਪੋਸਟ ਪਾਈ ਸੀ ਵੀ ਚੁੱਲ੍ਹੇ ਤਾਂ ਜਿੰਨੇ ਮਰਜ਼ੀ ਬਣਾ ਲਓ, ਗੱਲ ਚੁੱਲ੍ਹਿਆਂ ਦੀ ਨਹੀਂ। ਜਿਹੜੇ ਚੁੱਲ੍ਹੇ 'ਤੇ ਪੰਥ ਦੀਆਂ ਰੋਟੀਆਂ ਪੱਕਣਗੀਆਂ, ਪੰਥ ਨੂੰ ਤਾਂ ਉਹ ਚੁੱਲ੍ਹਾ ਪ੍ਰਵਾਨ ਹੈ। ਜਿਹੜੇ ਚੁੱਲ੍ਹੇ 'ਤੇ ਪੰਥ ਦੀ ਰੋਟੀ ਉਹ ਨਹੀਂ ਪੱਕਦੀ ਤੇ ਪੰਥ ਨੇ ਉਸ ਚੁੱਲ੍ਹੇ ਤੋਂ ਕੀ ਲੈਣਾ ਜੀ? ਮੈਨੂੰ ਤੁਸੀਂ ਸਮਝਾ ਦਿਓ ਇਸ ਗੱਲ।
ਹੂੰ
ਇਸ ਕਰਕੇ ਗੱਲ ਜਥੇਬੰਦੀਆਂ ਦੀ ਨਹੀਂ ਹੈ, ਗੱਲ ਚੁੱਲ੍ਹਿਆਂ ਦੀ ਨਹੀਂ ਹੈ, ਗੱਲ ਇਹ ਆ ਵੀ ਕੌਮ ਕਿਹੜੀ ਧਿਰ ਪੰਥਕ ਜਜ਼ਬਾਤਾਂ ਦੀ ਸਹੀ ਤਰਜਮਾਨੀ ਕਰਨ ਦਾ ਯਤਨ ਕਰਦੀ ਹੈ, ਕੌਮ ਉਹਨੂੰ ਮਾਨਤਾ ਦੇ ਦੇਗੀ। ਜੇ ਸੁਖਬੀਰ ਸਿੰਘ ਬਾਦਲ ਸਹੀ ਤਰੀਕੇ ਨਾਲ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ, ਲੋਕ ਉਹਦੇ ਨਾਲ ਚਲੇ ਜਾਣਗੇ।
ਹੂੰ ਹੂੰ
ਜੇ ਆ ਪੰਜ ਮੈਂਬਰੀ ਕਮੇਟੀ ਵਾਲੇ ਸਹੀ ਤਰੀਕੇ ਨਾਲ ਕੰਮ ਕਰਨਗੇ, ਇਹਨਾਂ ਨਾਲ ਚਲੇ ਜਾਣਗੇ। ਜੇ ਅੰਮ੍ਰਿਤਪਾਲ ਸਿੰਘ ਉਹ ਨਹੀਂ ਕੰਮ ਕਰਨਗੇ ਤਾਂ ਉਹਨਾਂ ਨਾਲ ਚਲੇ ਜਾਣਗੇ। ਜੇ ਮਾਨ ਸਾਹਿਬ ਕਰਨਗੇ, ਉਹਨਾਂ ਨਾਲ ਚਲੇ ਜਾਣਗੇ। ਇਹ ਤਾਂ ਕੌਮ, ਮਤਲਬ ਭਰਤੀ ਕਿਸੇ ਦੀ 18 ਲੱਖ ਹੈ, ਕਿਸੇ ਦੀ 35 ਲੱਖ ਹੈ, ਇਸ਼ੂ ਇਹ ਨਹੀਂ ਹੈ। ਇਸ਼ੂ ਇਹ ਹੈ ਕਿ ਗੁਰੂ ਕੀ ਸੰਗਤ ਕਿਹਦੇ ਨਾਲ ਖੜਦੀ ਹੈ ਤੇ ਗੁਰੂ ਦੀ ਆਸ਼ੀਰਵਾਦ ਸੰਗਤ ਦੇ ਰਾਹੀਂ ਕਿਹਨੂੰ ਮਿਲਦੀ ਹੈ, ਗੱਲ ਉੱਥੇ ਖੜੀ।
ਹੂੰ ਤੁਹਾਨੂੰ ਪੰਜ ਮੈਂਬਰੀ ਕਮੇਟੀ ਦਾ ਚੁਣਿਆ ਹੋਇਆ ਪ੍ਰਧਾਨ ਦੀ ਅਗਵਾਈ ਮਨਜ਼ੂਰ ਹੈ, ਕਰਨੈਲ ਸਿੰਘ ਪੰਜੋਲੀ?
ਦੇਖੋ, ਮੈਂ ਭਰਤੀ ਕੀਤੀ ਹੈ akal takht sahib ਦੇ ਆਦੇਸ਼ਾਂ ਅਨੁਸਾਰ ਪੰਜ ਮੈਂਬਰੀ ਕਮੇਟੀ ਦੀ।
ਹੂੰ
akal takht sahib ਨੇ ਆਦੇਸ਼ ਦਿੱਤੇ ਵੀ ਪੰਜ ਮੈਂਬਰੀ ਕਮੇਟੀ ਨਿਗਰਾਨੀ ਕਰੇਗੀ, ਤੁਸੀਂ ਭਰਤੀ ਕਰੋ।
ਹੂੰ
ਪੰਜ ਮੈਂਬਰੀ ਕਮੇਟੀ ਨੇ ਨਿਗਰਾਨੀ ਕੀਤੀ, ਕਰਨੈਲ ਸਿੰਘ ਪੰਜੋਲੀ ਨੇ ਭਰਤੀ ਕੀਤੀ ਹੈ। ਕਰਨੈਲ ਸਿੰਘ ਪੰਜੋਲੀ ਡੈਲੀਗੇਟ ਹੈ, ਇਸ ਕਰਕੇ ਮੈਂ ਕੱਲ੍ਹ ਡੈਲੀਗੇਟ ਇਜਲਾਸ ਵਿੱਚ ਭਾਗ ਲਵਾਂਗਾ।
ਹੂੰ
ਜਿਹੜਾ ਪ੍ਰਧਾਨ ਚੁਣਿਆ ਜਾਏਗਾ, ਮੈਨੂੰ ਉਹ ਪ੍ਰਵਾਨ ਹੋਊਗਾ।
ਕਿਹਦਾ ਨਾਮ ਕਿਹਦਾ ਰੱਖੋਗੇ?
ਦੇਖੋ, ਨਾਮ ਤਾਂ ਡੈਲੀਗੇਟਾਂ ਨੇ ਰੱਖਣਾ ਹੈ।
ਤੁਸੀਂ ਵੀ ਡੈਲੀਗੇਟ ਹੋ ਇੱਕ, ਤੁਹਾਡੀ ਆਪਣੀ ਵੀ ਕੋਈ ਇੱਛਾ ਹੋਣੀ ਆ।
ਖਬਰਾਂ ਮੇਰੀ ਇੱਛਾ ਹੋਵੇ ਕਿ ਮੈਨੂੰ ਪ੍ਰਧਾਨ ਬਣਾ ਦਿਓ।
ਤੁਸੀਂ ਚਾਹੁੰਦੇ ਹੋ ਜੇ ਤਾਂ ਡੈਲੀਗੇਟਸ ਰਲ ਕੇ ਕਹਿ ਦੇਣ ਕਿ ਕਰਨੈਲ ਸਿੰਘ ਪੰਜੋਲੀ ਨੂੰ ਬਣਾ ਦਿਓ ਜੀ, ਸੇਵਾ ਲਓਗੇ?
ਦੇਖੋ ਜੀ, ਡੈਲੀਗੇਟ ਕਿਸੇ ਨੂੰ ਵੀ ਬਣਾ ਸਕਦੇ ਨੇ, ਜਿਹਨੂੰ ਬਣਾ ਦੇਣਗੇ ਉਹ ਪ੍ਰਵਾਨ ਹੋਏਗਾ, ਜਿਹਨੂੰ ਮਰਜ਼ੀ ਬਣਾ ਦੇਣ।
ਹੂੰ ਹੂੰ ਤੁਹਾਡੇ ਚਿਹਰੇ ਦੀ ਖੁਸ਼ੀ ਦੱਸ ਰਹੀ ਹੈ ਕਿਤੇ ਅੰਦਰ ਅੰਦਰ ਪੱਕਾ ਤਾਂ ਨਹੀਂ ਹੋ ਗਿਆ?
ਨਹੀਂ, ਚਲੋ ਮੈਂ ਸਮਝਦਾ ਬਈ ਮੇਰੀ ਭਾਵਨਾ ਇਹ ਆ ਕਿ ਇਸ ਕਿਸਮ ਦਾ ਪ੍ਰਧਾਨ ਹੋਣਾ ਚਾਹੀਦਾ ਜਿਹੜਾ ਧਾਰਮਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ ਚੇਤੰਨ ਹੋਵੇ, ਜਿਹਦੇ ਅੰਦਰ ਪੰਥ ਪ੍ਰਸਤੀ ਵੀ ਹੋਵੇ, ਜਿਹਨੂੰ ਸਿਧਾਂਤਾਂ ਦੀ ਸਮਝ ਵੀ ਹੋਵੇ, ਜਿਹੜਾ ਮੌਜੂਦਾ ਸੰਕਟ ਦੇ ਦੌਰ ਦੇ ਵਿੱਚ ਪੰਥ ਨੂੰ ਇਸ ਮਝਧਾਰ ਵਿੱਚੋਂ ਕੱਢ ਸਕਣ ਦੀ ਸਮਰੱਥਾ ਰੱਖਦਾ ਹੋਵੇ, ਤੇ ਇਹੋ ਜਿਹੇ ਬੰਦੇ ਦੀ ਚੋਣ ਕਰਨੀ ਚਾਹੀਦੀ ਹੈ।
ਹੂੰ ਹੂੰ ਗਿਆਨੀ ਹਰਪ੍ਰੀਤ ਸਿੰਘ ਪੋਸਟ ਪਾਉਂਦੇ ਆ, ਕਹਿੰਦੇ ਮੇਰਾ ਨਾਮ ਆ ਰਿਹਾ ਸੀ ਪਰ ਮੈਂ ਅਪੀਲ ਕੀਤੀ, ਬੇਨਤੀ ਕੀਤੀ ਕਿ ਮੈਨੂੰ ਪ੍ਰਧਾਨਗੀ ਨਹੀਂ ਚਾਹੀਦੀ, ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾ ਦਿਓ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਵਾ ਦਿਓ।
ਦੇਖੋ, ਜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਭਾਵਨਾ ਇਹ ਹੈ, ਇਹ ਤਿਆਗ ਦੀ ਭਾਵਨਾ ਹੈ, ਇਹ ਕੁਰਬਾਨੀ ਦੀ ਭਾਵਨਾ ਹੈ, ਇਸ ਕਿਸਮ ਦੀ ਭਾਵਨਾ ਹਰ ਇੱਕ ਲੀਡਰ 'ਚ ਹੋਣੀ ਚਾਹੀਦੀ ਹੈ।
ਹੂੰ
ਜੇ ਇਸ ਕਿਸਮ ਦੀ ਭਾਵਨਾ ਲੀਡਰਾਂ 'ਚ ਹੋ ਜਾਂਦੀ, ਲੀਡਰ ਕੁਰਸੀ ਨੂੰ ਚਿੰਬੜਨ ਦਾ ਯਤਨ ਨਾ ਕਰਦੇ, ਤਿਆਗ ਕਰਦੇ ਕੁਰਸੀ ਦਾ, ਤੇ ਮੇਰਾ ਦਾਅਵਾ ਸੀ ਕਿ ਕੌਮ ਦੇ ਹਾਲਾਤ ਇਹੋ ਜਿਹੇ ਨਾ ਹੁੰਦੇ।
ਹੂੰ ਹੂੰ ਪਰ ਕੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਜਾਂ ਜਿਹੜਾ ਬਾਗੀ ਧੜੇ ਦੇ ਵਿੱਚ ਜਿਹੜੇ ਉਹ ਲੀਡਰ ਆ, ਕੀ ਉਹ ਤਿਆਰ ਨੇ ਤਿਆਗ ਦੀ ਭਾਵਨਾ ਦੇ ਲਈ? ਬੀਤੇ ਦਿਨੀ ਮੋਹਾਲੀ 'ਚ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਮੀਡੀਆ ਦੇ ਕੈਮਰਿਆਂ ਸਾਹਮਣੇ ਆਪਸੀ ਬਹਿਸ ਹੋਈ ਤੇ ਬਾਅਦ ਦੇ ਵਿੱਚ ਆ ਕੇ ਚੰਦੂ ਮਾਜਰਾ ਸਾਹਿਬ ਨੂੰ ਕੈਮਰੇ ਤੱਕ ਬੰਦ ਕਰਾਉਣੇ ਪਏ।
ਦੇਖੋ, ਇਹਦੇ ਬਾਰੇ ਮੈਨੂੰ ਤਾਂ ਕੋਈ ਜਾਣਕਾਰੀ ਹੈ, ਮੈਂ ਉੱਥੇ ਹੈ ਹੀ ਨਹੀਂ ਸੀ ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਸਾਡੇ ਕੋਲ ਜਾਣਕਾਰੀ ਇਹ ਹੈ, ਕਹਿੰਦੇ ਪ੍ਰਧਾਨਗੀ ਨੂੰ ਲੈ ਕੇ ਰੌਲਾ ਪਿਆ ਉਸ ਮੀਟਿੰਗ ਦੇ ਵਿੱਚ।
ਜੇ ਇਸ ਕਿਸਮ ਦੀ ਨਹੀਂ, ਉਹ ਰੌਲਾ ਪ੍ਰਧਾਨਗੀ ਲਈ ਨਹੀਂ ਪਿਆ, ਉਹ ਰੌਲੇ ਦਾ ਕਾਰਨ ਹੋਰ ਸੀ। ਉਹ ਰੌਲੇ ਦਾ ਕਾਰਨ ਕੀ ਸੀ ਕਿ ਇੱਕ ਮੀਟਿੰਗ ਹੋਈ ਸੀ ਫਗਵਾੜੇ, ਉਸ ਮੀਟਿੰਗ ਦੀ ਸਾਰੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਟੀਵੀ ਦੇ ਮਤਲਬ ਜਿਹੜੇ ਐਂਕਰ ਨੇ ਰੰਧਾਵਾ ਸਾਹਿਬ, ਉਹਨਾਂ ਨੇ ਹੂਬਹੂ ਸਾਰੀ ਉਹ ਮਤਲਬ ਆਪਣਾ ਜਿਹੜੀ ਸੀ ਆਪਣੇ ਚੈਨਲ ਦੇ ਉੱਤੇ ਉਹ ਰਿਪੋਰਟ ਪੇਸ਼ ਕਰਤੀ ਸੀ।
ਹੂੰ ਹੂੰ ਰਿਪੋਰਟ ਪੇਸ਼ ਕਰਤੀ। ਹੂੰ
ਉਹਦੇ ਤੇ ਡਿਸਕਸ਼ਨ ਹੋਈ ਵੀ ਇਹ ਗੱਲ ਕਿਵੇਂ ਬਾਹਰ ਚਲੀ ਗਈ, ਇਸ ਗੱਲ ਤੋਂ ਬਹਿਸ ਹੋਈ ਆ, ਨਾ ਕਿ ਇਸ ਗੱਲ ਤੋਂ ਬਹਿਸ ਹੋਈ ਕਿ ਪ੍ਰਧਾਨ ਕੌਣ ਹੋਣਾ ਚਾਹੀਦਾ, ਕੌਣ ਨਹੀਂ ਹੋਣਾ ਚਾਹੀਦਾ।
ਹੂੰ
ਬਾਕੀ ਇੱਛਾ ਹਰ ਇੱਕ ਦੀ ਹੈ। ਮੇਰੀ ਭਾਵਨਾ ਇਹ ਆ ਕਿ ਮੈਂ ਕਹਾਂ ਵੀ ਮਤਲਬ ਫਲਾਣਾ ਬੰਦਾ ਪ੍ਰਧਾਨ ਹੋਣਾ ਚਾਹੀਦਾ, ਇਹਨਾਂ ਦੀ ਭਾਵਨਾ ਵੀ ਇਹ ਫਲਾਣਾ ਹੋਣਾ ਚਾਹੀਦਾ, ਤੁਹਾਡੀ ਇੱਛਾ ਕਿ ਫਲਾਣਾ ਬੰਦਾ, ਰਾਏ ਆ ਤੁਹਾਡੀ ਆਪਣੀ ਆਪਣੀ, ਤੁਸੀਂ ਆਪਣੀ ਰਾਏ ਦਾ ਪ੍ਰਗਟਾਵਾ ਕਰ ਸਕਦੇ ਹੋ, ਲੇਕਿਨ ਫੈਸਲਾ ਡੈਲੀਗੇਟਰ ਨੇ ਕਰਨਾ।
ਹੂੰ
ਡੈਲੀਗੇਟ ਇਜਲਾਸ ਵਿੱਚ ਜਿਹਦਾ ਨਾਂ ਆਏਗਾ, ਜੇ ਉੱਥੇ ਚੋਣ ਹੋਏਗੀ, ਦੋ ਨਾਂ ਆਉਣਗੇ ਤਾਂ ਚੋਣ ਹੋਏਗੀ, ਜੇ ਇੱਕ ਨਾਂ ਆਏਗਾ ਤਾਂ ਸਰਬਸੰਮਤੀ ਹੋਏਗੀ।
ਹੂੰ ਉਹ ਨਾ ਮੀਟਿੰਗ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਇੱਕ ਪੋਸਟ ਕਰਦੇ ਆ ਆਪਣੀ, ਉਹਦੇ ਉੱਪਰ ਲਿਖਿਆ ਜਾਂਦਾ, ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ।
ਦੇਖੋ, ਸਰਦਾਰ ਸਰਜੀਤ ਸਿੰਘ ਰੱਖੜਾ ਤਾਂ ਇਸ ਮਸਲੇ 'ਚ ਕੋਈ ਕੈਂਡੀਡੇਟ ਨਹੀਂ, ਪ੍ਰਧਾਨਗੀ ਦੀ ਦੌੜ ਦੇ ਵਿੱਚ ਉਹ ਤਾਂ ਹੈ ਹੀ ਨਹੀਂ। ਉਹਨਾਂ ਦੀ ਭਾਵਨਾ ਜਿੱਤ ਦੇ ਮਾਮਲੇ ਵਿੱਚ ਇਹ ਹੈ ਕਿ ਭਵਿੱਖ ਦੇ ਵਿੱਚ ਜਿੰਨੀਆਂ ਵੀ ਮਤਲਬ ਜੰਗਾਂ ਹੋਣਗੀਆਂ, ਲੜਾਈਆਂ ਹੋਣਗੀਆਂ, ਰਾਜਸੀ ਹੋਣ, ਪੰਥਕ ਹੋਣ, ਸਿਧਾਂਤਕ ਤੌਰ 'ਤੇ ਹੋਣ, ਜਦੋਂ ਪੰਥ ਮਤਲਬ ਇਸ ਜਥੇਬੰਦੀ ਨਾਲ ਆਪਣਾ ਸਿਰ ਜੋੜ ਕੇ ਖੜਨ ਦਾ ਯਤਨ ਕਰੇਗਾ ਤਾਂ ਕੁਦਰਤੀ ਜਿੱਤ ਤਾਂ ਪ੍ਰਾਪਤ ਹੋਏਗੀ ਜਿਹਦੇ ਨਾਲ ਸੰਗਤ ਆਏਗੀ।
ਪਰ ਇਹ ਓਵਰ ਕੌਨਫੀਡੈਂਸ ਨਹੀਂ ਹੈ? ਮੈਦਾਨ 'ਚ ਉਤਰਨ ਤੋਂ ਪਹਿਲਾਂ ਹੀ ਅਸੀਂ ਇੰਨੇ ਓਵਰ ਕੌਨਫੀਡੈਂਸ ਹੋ ਗਏ ਹਾਂ ਕਿ ਜਿੱਤ ਸਾਡੀ ਹੋਈ ਆ। ਤੁਹਾਡੇ ਕੰਪੀਟੀਟਰ ਬਹੁਤ ਖੜੇ ਆ, waris Punjab de ਜਥੇਬੰਦੀ ਉਹ ਐਡਾ ਇਕੱਠ ਕਰੀ ਬੈਠੇ ਆ, ਉਹ ਕਹਿੰਦੇ ਪੰਥ ਤਾਂ ਸਾਡੇ ਨਾਲ ਆ।
ਦੇਖੋ, waris Punjab ਦੀ ਜਥੇਬੰਦੀ ਜਿਹੜੀ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹ ਪੰਥ ਨਾਲ ਖੜਨਗੇ, ਅਸੀਂ ਵੀ ਪੰਥ ਨਾਲ ਖੜੇ ਹਾਂ, ਉਹ ਵੀ ਪੰਥ ਨਾਲ ਖੜਨਗੇ, ਪੱਕਾ ਇਕੱਠੇ ਹੋ ਕੇ ਲੜਾਂਗੇ, ਇੱਕ ਪਲੇਟਫਾਰਮ ਤੇ ਲੜਾਂਗੇ ਇਕੱਠੇ।
ਅਲਾਇੰਸ ਹੋਊਗਾ, ਬੀਜੇਪੀ ਦੇ ਨਾਲ ਵੀ ਸਮਝੌਤਾ ਹੋ ਸਕਦਾ।
ਦੇਖੋ, ਬੀਜੇਪੀ ਨਾਲ ਸਮਝੌਤਾ ਲੱਖ ਵਾਰੀ ਹੋਵੇ, ਲੇਕਿਨ ਆਪਣੀ ਹੋਂਦ ਖਤਮ ਕਰਕੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਜਾਣਾ ਚਾਹੀਦਾ। ਪੰਥ ਔਰ ਪੰਜਾਬ ਦੇ ਹਿੱਤ ਮਾਰ ਕੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਜਾਣਾ ਚਾਹੀਦਾ।
ਕੱਲ੍ਹ ਨੂੰ ਤੁਹਾਡੀ ਪਾਰਟੀ ਬਣ ਜਾਂਦੀ ਆ, ਪ੍ਰਧਾਨ ਚੁਣਿਆ ਜਾਂਦਾ, ਸਭ ਕੁਝ ਹੋ ਜਾਂਦਾ, ਉਸ ਤੋਂ ਬਾਅਦ ਜੇ ਪਾਰਟੀ 'ਚ ਚਰਚਾ ਚੱਲਦੀ ਆ ਕਿ ਬੀਜੇਪੀ ਦੇ ਨਾਲ ਸਮਝੌਤਾ ਕਰ ਲਈਏ ਆਪਾਂ ਚੋਣਾਂ ਲੜਨੀਆਂ, ਤਾਂ ਕੀ ਕਰਨੈਲ ਸਿੰਘ ਪੰਜੋਲੀ ਹਮਾਇਤ ਕਰਨਗੇ ਜਾਂ ਵਿਰੋਧ 'ਚ ਖੜਨਗੇ?
ਦੇਖੋ, ਜੇ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਦੀ ਪਹਿਰੇਦਾਰੀ ਕਰਦੇ ਹਾਂ, ਆਪਣੀ ਆਜ਼ਾਦ ਹਸਤੀ ਕਾਇਮ ਰੱਖਦੇ ਹਾਂ, ਪੰਥ ਔਰ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ ਮਨਵਾ ਕੇ ਕੋਈ ਕਿਸੇ ਨਾਲ ਅਲਾਇੰਸ ਕਰਨ ਦਾ ਯਤਨ ਕਰਦਾ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਪਰ ਜੇ ਤੁਸੀਂ ਪੰਥ ਔਰ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਤੁਸੀਂ ਬੀਜੇਪੀ ਨਾਲ ਸਮਝੌਤਾ ਕਰਨ ਦਾ ਯਤਨ ਕਰੋ, ਆਪਣੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਨੂੰ ਖਤਮ ਕਰਕੇ ਮਤਲਬ ਸਮਝੌਤਾ ਕਰਨ ਦਾ ਯਤਨ ਕਰੋ, ਆਪਣੀ ਹੋਂਦ ਦੇ ਮਿਟਾਉਣ ਦਾ ਯਤਨ ਕਰੋ, ਫਿਰ ਮੇਰੀ ਕੋਈ ਸਹਿਮਤੀ ਨਹੀਂ ਹੋਈ, ਫਿਰ ਮੈਂ ਸਹਿਮਤ ਨਹੀਂ ਹੋਵਾਂਗਾ।
ਹੂੰ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਹੈ ਕਿ ਸਾਡੇ ਨਾਲ ਹੀ ਆ ਜਾਓ, ਆਪਣੇ ਕੋਲ ਪਾਰਟੀ ਹੈਗੀ ਹੈ,
ਨਹੀਂ, ਮੇਰੇ ਨਾਲ ਉਹਨਾਂ ਦੀ ਇਸ ਤਰ੍ਹਾਂ ਦੀ ਗੱਲ ਮੇਰੇ ਨਾਲ ਤਾਂ ਕਦੇ ਨਹੀਂ ਹੋਈ, ਪਰ ਉਂਝ ਮੈਂ ਉਹਨਾਂ ਦੀ ਹਮਾਇਤ ਕਰਦਾ।
ਜਾਂ ਤੁਹਾਡੇ ਸਾਥੀਆਂ ਦੇ ਨਾਲ ਕਿਸੇ ਨਾਲ ਗੱਲ ਹੋਈ ਹੋਵੇ?
ਨਹੀਂ, ਮੇਰੇ ਨਾਲ ਕਦੇ ਨਹੀਂ ਹੋਈ, ਪਰ ਮੈਂ ਉਂਝ ਉਹਨਾਂ ਦੇ ਹਰ ਧੱਕੇ ਦੇ ਖਿਲਾਫ ਮੇਰੀ ਆਵਾਜ਼ ਮੈਂ ਉਠਾਉਣਾ, ਜਿੱਥੇ ਵੀ ਕਦੇ ਉਹਨਾਂ ਨਾਲ ਧੱਕਾ ਹੁੰਦਾ।
ਹੂੰ
ਜਦੋਂ ਅੰਮ੍ਰਿਤਪਾਲ ਸਿੰਘ ਉਹਨੀ ਫੜੇ ਸੀ, ਜਿੰਨੇ ਉਹਨਾਂ ਦੇ ਸਾਥੀ ਡਿਬਰੂਗੜ੍ਹ ਜਿਹੜਾ ਅਸਾਮ ਭੇਜੇ, ਮੈਂ ਬਾਹਰ ਇਕੱਲਾ ਬੰਦਾ ਸੀ ਪੰਜਾਬ ਵਿੱਚੋਂ ਜਿਹੜਾ ਇਕੱਲੇ ਇਕੱਲੇ ਬੰਦੇ ਦੇ ਘਰ ਜਾ ਕੇ ਆਇਆ, ਸਾਰੇ ਨੌਜਵਾਨਾਂ ਦੇ, ਔਰ ਸਾਰੇ ਗਰੀਬ ਘਰ ਦੇ ਨੌਜਵਾਨ ਸੀ, ਸਾਰੇ ਕਿਸੇ ਸਮੇਂ ਪਤਿਤ ਸੀ, ਕਈ ਤਾਂ ਨਸ਼ੇੜੀ ਵੀ ਸੀ, ਲੇਕਿਨ ਅੰਮ੍ਰਿਤਪਾਲ ਸਿੰਘ ਦੀ ਪ੍ਰੇਰਨਾ ਨਾਲ ਉਹਨਾਂ ਨੇ ਸਿੱਖੀ ਸਰੂਪ ਵੀ ਰੱਖਿਆ, ਨਸ਼ਿਆਂ ਤੋਂ ਵੀ ਰਹਿਤ ਹੋਏ, ਔਰ ਉਹਨਾਂ ਨੇ ਮਤਲਬ ਪੰਥ ਦਾ ਬਾਣਾ ਵੀ ਪਹਿਨਿਆ।
ਹੂੰ ਹੂੰ ਹੂੰ
ਉਹ ਤੱਕ
ਪਰ ਅੱਜ ਤਾਂ ਹੋਰ ਹੀ ਕੁਝ ਖੁਲਾਸੇ ਹੋ ਰਹੇ ਆ। ਅੱਜ ਵੀ ਹਮਾਇਤ 'ਚ ਖੜੋਗੇ? ਅੱਜ ਤਾਂ ਚੈਟਾਂ ਵਾਇਰਲ ਹੋ ਰਹੀਆਂ ਟੈਂਡਰ ਦੀਆਂ, ਕੁੜੀਆਂ ਦੇ ਨਾਲ ਅਸ਼ਲੀਲ ਗੱਲਾਂ ਮਾਰਦਿਆਂ ਦੀਆਂ ਬਿਆਨ ਆ ਰਹੇ ਆ, ਉਹਨਾਂ ਦੇ ਸਾਥੀਆਂ ਦੀਆਂ ਸਟੇਟਮੈਂਟਾਂ ਵਾਇਰਲ ਹੋਈਆਂ ਗਈਆਂ, ਟਰਾਮਾਡੋਲ ਦੀਆਂ ਗੋਲੀਆਂ ਤੱਕ ਖਾਧੀਆਂ ਜਾ ਰਹੀਆਂ, ਜੇਲ੍ਹ ਦੇ ਅੰਦਰ ਨਸ਼ਾ ਮਿਲ ਰਿਹਾ ਹੈਗਾ।
ਦੇਖੋ, ਮੇਰੇ ਕੋਲ ਤਾਂ ਇਸ ਗੱਲ ਦਾ ਕੋਈ ਪ੍ਰੂਫ ਨਹੀਂ, ਨਾ ਕੋਈ ਸਬੂਤ ਹੈ, ਲੋਕਾਂ ਦੀਆਂ ਗੱਲਾਂ ਨੇ। ਗੱਲਾਂ ਤਾਂ ਤੁਸੀਂ ਕਿਸੇ ਦੇ ਖਿਲਾਫ ਵੀ ਕਰ ਸਕਦੇ ਹੋ।
ਗੱਲਾਂ ਨਹੀਂ, ਇਹ ਤਾਂ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਨੇ ਪ੍ਰਧਾਨ ਮੰਤਰੀ ਬਾਜੇਕੇ ਨੇ, ਕੁਲਵੰਤ ਸਿੰਘ ਰੌਂਕੇ ਹੋਰਾਂ ਨੇ, ਹਰੀਨੌ ਦੇ ਕਤਲ ਮਾਮਲੇ ਵਾਲੀਆਂ, ਉਹ ਆਈਆਂ ਸਾਹਮਣੇ।
ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਦੀ ਸਟੇਟਮੈਂਟ ਮੁੜ ਕੇ ਪੜ੍ਹੀ ਹੈ? ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕਦੇ ਸਟੇਟਮੈਂਟ ਨਹੀਂ ਦਿੱਤੀ, ਸਾਡੇ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਨੇ। ਉਹਨਾਂ ਦੇ ਵਕੀਲਾਂ ਦੀਆਂ ਸਟੇਟਮੈਂਟਾਂ ਨੇ।
ਨਹੀਂ, ਪਰ ਇਹ ਪੰਜੋਲੀ ਸਾਹਿਬ, ਤੁਸੀਂ ਵੀ ਗ੍ਰਿਫਤਾਰ ਹੁੰਦੇ ਰਹੇ ਹੋ, ਜੇਲ੍ਹਾਂ ਜੁੱਲਾਂ ਤੁਸੀਂ ਵੀ ਦੇਖੀਆਂ ਨੇ, ਪਰ ਕੀ ਪੁਲਿਸ ਆਏ ਧੱਕੇ ਦੇ ਨਾਲ ਕਿਸੇ ਨੂੰ ਕੁੱਟ ਕੇ ਮਨਾ ਲੈਂਦੀ ਆ?
ਮਨਾਉਂਦੀ ਹੈ।
ਖਾਲੀ ਪੇਪਰਾਂ ਤੇ ਸਾਈਨ ਹੋ ਜਾਂਦੇ ਆ?
ਪੁਲਿਸ ਤਾਂ ਕੁੱਟ ਕੇ ਮਾਰ ਕੇ ਸੁੱਟ ਦਿੰਦੀ ਹੈ।
ਪਰ ਫਿਰ ਰਛਪਾਲ ਸਿੰਘ ਸੰਧੜਾ ਨੇ ਤਾਂ ਆਪਦਾ ਨਾਮ ਤੱਕ ਨਹੀਂ ਦੱਸਿਆ ਸੀਗਾ, ਫਿਰ ਅਸੀਂ ਕਾਹਦੇ ਯੋਧੇ ਹੋਏ?
ਦੇਖੋ, ਮੇਰੀ ਇੱਕ ਗੱਲ ਸੁਣੋ, 4 ਦਿਨ ਪਹਿਲਾਂ ਜਿੱਦਣ ਪਟਿਆਲੇ ਵਾਲਾ ਕਰਨਲ ਜਿਹੜਾ ਸੀ, ਕਰਨਲ ਨੂੰ ਕੁੱਟਿਆ, ਉਹਦੇ ਮੁੰਡੇ ਨੂੰ ਕੁੱਟਿਆ, ਉਸ ਦਿਨ ਜਿਹੜੇ ਮੁੰਡੇ ਨੂੰ ਮਾਰ ਕੇ ਆਏ ਨੇ, ਉਹਨੇ ਸਰੈਂਡਰ ਕੀਤਾ ਹੋਇਆ ਸੀ, ਹੱਥ ਖੜੇ ਕੀਤੇ ਹੋਏ ਸੀ, ਗੋਲੀਆਂ ਮਾਰਤੀਆਂ ਸੀ ਪੁਲਿਸ ਨੇ। ਤਾਂ ਪੁਲਿਸ ਤਾਂ ਕੁਝ ਵੀ ਕਰ ਸਕਦੀ ਹੈ। ਪੰਜਾਬ ਜਿਹੜੀ ਸਟੇਟ ਹੈ ਅੱਜ, ਇਹ ਮਤਲਬ ਡੈਮੋਕ੍ਰੈਟਿਕ ਸਟੇਟ ਨਹੀਂ ਰਹੀ, ਇੱਥੇ ਲੋਕਾਂ ਦੀ ਚੁਣੀ ਹੋਈ ਸਰਕਾਰ ਦਾ ਰਾਜ ਨਹੀਂ, ਇਹ ਤਾਂ ਪੁਲਿਸ ਸਟੇਟ ਬਣ ਗਈ। ਪੁਲਿਸ ਜੋ ਚਾਹੁੰਦੀ ਹੈ, ਜਿਹਨੂੰ ਚਾਹੁੰਦੀ ਹੈ, ਜਿੱਥੇ ਚਾਹੁੰਦੀ ਹੈ, ਉੱਥੇ ਚੱਕ ਕੇ ਫੜਦੀ ਹੈ, ਮਾਰ ਦਿੰਦੀ ਹੈ।
ਪਰ ਪੰਥਕ ਜਿਹੜੀਆਂ ਸ਼ਖਸੀਅਤਾਂ ਨੇ, ਮੈਂ ਕੁਲਵਿੰਦਰ ਸਿੰਘ ਤਲਵਾੜਾ ਨਾਲ ਪਿਛਲੇ ਦਿਨੀ ਗੱਲ ਕੀਤੀ ਤਾਂ ਉਹ ਕਹਿੰਦੇ ਰਛਪਾਲ ਸਿੰਘ ਸੰਧੜਾ, ਦਲਜੀਤ ਸਿੰਘ ਚੀਮਾ ਵਰਗੇ ਤੇ ਅਸੀਂ ਵੀ ਕਈ ਵਾਰ ਪੁਲਿਸ ਦੇ ਹੱਥੇ ਚੜ੍ਹੇ ਆ, ਪਰ ਸਾਥੋਂ ਪੁਲਿਸ ਇੱਕ ਵੀ ਚੀਜ਼ ਨਹੀਂ ਮਨਵਾ ਸਕੀ, ਐਂ ਕਿਵੇਂ ਖਾਲੀ ਪੇਪਰਾਂ ਤੇ ਸਾਈਨ ਕਰਾ ਲੂਗੀ?
ਰੋਜ਼ ਘਟਨਾਵਾਂ ਵਾਪਰਦੀਆਂ। ਦੇਖੋ, ਰਛਪਾਲ ਸਿੰਘ ਜਿਹੜਾ ਕੁਲਵਿੰਦਰ ਸਿੰਘ ਤਲਵਾੜਾ ਹੈ, ਉਹਨੇ ਤਾਂ ਕਦੇ ਪੰਥਕ ਸੰਘਰਸ਼ ਵਿੱਚ ਕਦੇ ਕੁੱਟ ਨਹੀਂ ਖਾਧੀ। ਉਹ ਤਾਂ ਹਲੇ ਹੁਣ ਆਇਆ ਥੋੜੇ ਸਮੇਂ ਦੇ ਵਿੱਚ ਸੀਨ ਤੇ। ਅਸੀਂ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਜੇਲ੍ਹਾਂ ਕੱਟੀਆਂ ਨੇ। ਮੈਂ 3 ਵਾਰ ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਕੈਦ ਰਿਹਾ। ਮੈਨੂੰ ਮਿਲਟਰੀ ਨੇ ਇੰਟਰੋਗੇਟ ਕੀਤਾ, ਸੀਬੀਆਈ ਨੇ ਇੰਟਰੋਗੇਟ ਕੀਤਾ ਮੈਨੂੰ ਨਾਭੇ ਦੀ ਜੇਲ੍ਹ ਦੇ ਅੰਦਰ। ਇਹ ਠੀਕ ਹੈ ਕਿ ਮਤਲਬ ਕਿਸੇ ਨੇ ਮੈਨੂੰ ਨਹੀਂ ਕਿਹਾ ਕਿ ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਰੋ, ਨਾ ਮੈਂ ਕੀਤੇ, ਨਾ ਮੇਰੇ ਤੋਂ ਕਿਸੇ ਨੇ ਕਰਵਾਏ। ਲੇਕਿਨ ਸਰਕਾਰਾਂ ਕਰਾਉਂਦੀਆਂ ਨੇ, ਪੁਲਿਸ ਕਰਵਾਉਂਦੀ ਹੈ, ਤਸ਼ੱਦਦ ਕਰਦੀ ਹੈ ਤੇ ਕਰਵਾਉਂਦੀ ਹੈ।